ਦੀਨ ਦੁਨੀਆ ਦੇ ਪਾਤਸ਼ਾਹ,
ਦੀਨ ਦੁਨੀਆ ਦੇ ਪਾਤਸ਼ਾਹ,
ਦੋ ਜਹਾਨਾਂ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ,
ਦੋ ਜਹਾਨਾਂ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ,
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ
ਸੁਭਾਇਮਾਨ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ।
ਸੁਭਾਇਮਾਨ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੀ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਸੰਗਤ ਨੂੰ ਪਹਿਲਾਂ ਤੇ ਬੇਨਤੀ ਆ ਕਿ ਆਪਣੀਆਂ ਨਿੱਜੀ ਗੱਲਾਂ ਤੋਂ ਆਪਾਂ ਥੋੜ੍ਹਾ ਸਮਾਂ ਸੰਕੋਚ ਕਰੀਏ ਤੇ ਬੈਠਣ ਦੀ ਕਿਰਪਾ ਕਰੀਏ।
ਮੇਰੀ ਸੰਗਤ ਨੂੰ ਪਹਿਲਾਂ ਤੇ ਬੇਨਤੀ ਆ ਕਿ ਆਪਣੀਆਂ ਨਿੱਜੀ ਗੱਲਾਂ ਤੋਂ ਆਪਾਂ ਥੋੜ੍ਹਾ ਸਮਾਂ ਸੰਕੋਚ ਕਰੀਏ ਤੇ ਬੈਠਣ ਦੀ ਕਿਰਪਾ ਕਰੀਏ।
ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਉਹਨਾਂ ਦੇ ਤਿੰਨ ਅਨੰਨ ਸਿੱਖਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ, ਤਿੰਨਾਂ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਸ਼ਹੀਦੀ ਸਾਕੇ ਨੂੰ ਸਮੁੱਚਾ ਹੀ ਸਿੱਖ ਜਗਤ ਸਾਰੇ ਹੀ ਸੰਸਾਰ ਦੇ ਵਿੱਚ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾ ਰਿਹਾ ਹੈ।
ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਉਹਨਾਂ ਦੇ ਤਿੰਨ ਅਨੰਨ ਸਿੱਖਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ, ਤਿੰਨਾਂ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਸ਼ਹੀਦੀ ਸਾਕੇ ਨੂੰ ਸਮੁੱਚਾ ਹੀ ਸਿੱਖ ਜਗਤ ਸਾਰੇ ਹੀ ਸੰਸਾਰ ਦੇ ਵਿੱਚ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾ ਰਿਹਾ ਹੈ।
ਸੱਚੇ ਪਾਤਸ਼ਾਹ ਦੀ ਸ਼ਹੀਦੀ ਧਾਰਮਿਕ ਆਜ਼ਾਦੀ ਦੇ ਵਾਸਤੇ, ਤਿਲਕ ਜੰਜੂ ਦੀ ਰਾਖੀ ਦੇ ਲਈ, ਮਨੁੱਖੀ ਅਧਿਕਾਰਾਂ ਦੇ ਵਾਸਤੇ ਹੋਈ।
ਸੱਚੇ ਪਾਤਸ਼ਾਹ ਦੀ ਸ਼ਹੀਦੀ ਧਾਰਮਿਕ ਆਜ਼ਾਦੀ ਦੇ ਵਾਸਤੇ, ਤਿਲਕ ਜੰਜੂ ਦੀ ਰਾਖੀ ਦੇ ਲਈ, ਮਨੁੱਖੀ ਅਧਿਕਾਰਾਂ ਦੇ ਵਾਸਤੇ ਹੋਈ।
ਗੁਰੂ ਤੇਗ ਬਹਾਦਰ ਪਾਤਸ਼ਾਹ ਜਿਨ੍ਹਾਂ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਂਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਤਿਲਕ ਤੇ ਜੰਜੂ ਦੇ ਲਈ ਸ਼ਹਾਦਤ ਦਿੱਤੀ।
ਗੁਰੂ ਤੇਗ ਬਹਾਦਰ ਪਾਤਸ਼ਾਹ ਜਿਨ੍ਹਾਂ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਂਕਾ, ਕੀਨੋ ਬੜੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਤਿਲਕ ਤੇ ਜੰਜੂ ਦੇ ਲਈ ਸ਼ਹਾਦਤ ਦਿੱਤੀ।
ਵੇਖੋ ਕਿਹੋ ਜਿਹਾ ਸਮਾਂ ਸੀ ਜਦੋਂ ਸਮੇਂ ਦਾ ਹੁਕਮਰਾਨ ਔਰੰਗਜ਼ੇਬ ਧੱਕੇ ਦੇ ਨਾਲ ਜਨੇਊ ਲਾਹ ਰਿਹਾ ਸੀ ਤੇ ਜਨੇਊ ਲਾਹ ਕੇ ਇੱਕ ਹੀ ਮਜ਼ਹਬ ਨੂੰ ਇੱਥੇ ਸੰਸਾਰ ਦੇ ਵਿੱਚ ਤੇ ਮੁਲਕ ਦੇ ਵਿੱਚ ਪ੍ਰਫੁੱਲਤ ਕਰਨਾ ਚਾਹੁੰਦਾ ਸੀ।
ਵੇਖੋ ਕਿਹੋ ਜਿਹਾ ਸਮਾਂ ਸੀ ਜਦੋਂ ਸਮੇਂ ਦਾ ਹੁਕਮਰਾਨ ਔਰੰਗਜ਼ੇਬ ਧੱਕੇ ਦੇ ਨਾਲ ਜਨੇਊ ਲਾਹ ਰਿਹਾ ਸੀ ਤੇ ਜਨੇਊ ਲਾਹ ਕੇ ਇੱਕ ਹੀ ਮਜ਼ਹਬ ਨੂੰ ਇੱਥੇ ਸੰਸਾਰ ਦੇ ਵਿੱਚ ਤੇ ਮੁਲਕ ਦੇ ਵਿੱਚ ਪ੍ਰਫੁੱਲਤ ਕਰਨਾ ਚਾਹੁੰਦਾ ਸੀ।
ਜਦੋਂ ਕੋਈ ਵੀ ਤਿਲਕ ਤੇ ਜੰਜੂ ਵਾਲਿਆਂ ਦੀ ਬਾਂਹ ਨਹੀਂ ਸੀ ਫੜਦਾ, ਗੁਰੂ ਨਾਨਕ ਪਾਤਸ਼ਾਹ ਦੇ ਘਰ ਨੇ ਤਿਲਕ ਤੇ ਜੰਜੂ ਵਾਲਿਆਂ ਦੀ ਬਾਂਹ ਫੜੀ।
ਜਦੋਂ ਕੋਈ ਵੀ ਤਿਲਕ ਤੇ ਜੰਜੂ ਵਾਲਿਆਂ ਦੀ ਬਾਂਹ ਨਹੀਂ ਸੀ ਫੜਦਾ, ਗੁਰੂ ਨਾਨਕ ਪਾਤਸ਼ਾਹ ਦੇ ਘਰ ਨੇ ਤਿਲਕ ਤੇ ਜੰਜੂ ਵਾਲਿਆਂ ਦੀ ਬਾਂਹ ਫੜੀ।
ਤੇ ਮੈਂ ਬੇਨਤੀ ਕਰਾਂ, ਉਦੋਂ ਵੀ ਸਾਰਿਆਂ ਦਾ ਸਹਾਰਾ ਗੁਰੂ ਨਾਨਕ ਪਾਤਸ਼ਾਹ ਦਾ ਘਰ ਸੀ ਤੇ ਅੱਜ ਵੀ ਸਾਰਿਆਂ ਦਾ ਸਹਾਰਾ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ।
ਤੇ ਮੈਂ ਬੇਨਤੀ ਕਰਾਂ, ਉਦੋਂ ਵੀ ਸਾਰਿਆਂ ਦਾ ਸਹਾਰਾ ਗੁਰੂ ਨਾਨਕ ਪਾਤਸ਼ਾਹ ਦਾ ਘਰ ਸੀ ਤੇ ਅੱਜ ਵੀ ਸਾਰਿਆਂ ਦਾ ਸਹਾਰਾ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ।
ਜਿਹੜੇ ਹੁਕਮਰਾਨ ਜਾਂ ਜਿਹੜੀਆਂ ਸਰਕਾਰਾਂ ਕਿਤੇ ਵੀ, ਭਾਵੇਂ ਇੱਥੋਂ ਦੀ ਆ ਜਾਂ ਕਿਤੋਂ ਦੀ ਵੀ ਆ, ਉਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਨੂੰ ਕੋਈ ਢਾਉਣਾ ਚਾਹੁੰਦੇ ਆ, ਕੋਈ ਸਿੱਖਾਂ ਨੂੰ ਇੱਥੋਂ ਬੇਆਬਾਦ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇਹ ਗੱਲ ਚੇਤੇ ਦੇ ਵਿੱਚ ਰੱਖਣੀ ਚਾਹੀਦੀ ਆ, ਭਲਿਓ ਅਸੀਂ ਉਹ ਕੌਮ ਆ ਜਿਨ੍ਹਾਂ ਦੇ ਗੁਰੂ ਨੇ ਦੂਜਿਆਂ ਦੇ ਵਾਸਤੇ ਦਿੱਲੀ ਜਾ ਕੇ ਸ਼ਹਾਦਤ ਦੇ ਦਿੱਤੀ, ਤੇ ਜਦੋਂ ਗੱਲ ਸਾਡੀ ਆਪਣੀ ਆ ਜਾਵੇਗੀ ਤੇ ਅਸੀਂ ਕਿਸ ਹੱਦ ਤੱਕ ਜਾ ਸਕਦੇ ਹਾਂ।
ਜਿਹੜੇ ਹੁਕਮਰਾਨ ਜਾਂ ਜਿਹੜੀਆਂ ਸਰਕਾਰਾਂ ਕਿਤੇ ਵੀ, ਭਾਵੇਂ ਇੱਥੋਂ ਦੀ ਆ ਜਾਂ ਕਿਤੋਂ ਦੀ ਵੀ ਆ, ਉਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਨੂੰ ਕੋਈ ਢਾਉਣਾ ਚਾਹੁੰਦੇ ਆ, ਕੋਈ ਸਿੱਖਾਂ ਨੂੰ ਇੱਥੋਂ ਬੇਆਬਾਦ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇਹ ਗੱਲ ਚੇਤੇ ਦੇ ਵਿੱਚ ਰੱਖਣੀ ਚਾਹੀਦੀ ਆ, ਭਲਿਓ ਅਸੀਂ ਉਹ ਕੌਮ ਆ ਜਿਨ੍ਹਾਂ ਦੇ ਗੁਰੂ ਨੇ ਦੂਜਿਆਂ ਦੇ ਵਾਸਤੇ ਦਿੱਲੀ ਜਾ ਕੇ ਸ਼ਹਾਦਤ ਦੇ ਦਿੱਤੀ, ਤੇ ਜਦੋਂ ਗੱਲ ਸਾਡੀ ਆਪਣੀ ਆ ਜਾਵੇਗੀ ਤੇ ਅਸੀਂ ਕਿਸ ਹੱਦ ਤੱਕ ਜਾ ਸਕਦੇ ਹਾਂ।
ਤੋ ਗੁਰਦੁਆਰੇ ਨੇ ਜਿਹੜੇ ਪਿੱਛੇ ਜੇ ਜਦੋਂ ਕੋਵਿਡ-19 ਆਇਆ, ਕਰੋਨਾ ਕਾਲ, ਤਾਂ ਹਰ ਗੁਰਦੁਆਰੇ ਨੇ ਲੰਗਰ ਚਲਾਏ, ਲੋੜਵੰਦਾਂ ਨੂੰ ਪ੍ਰਸ਼ਾਦਾ ਛਕਾਇਆ ਤੇ ਸਾਰੇ ਸੰਸਾਰ ਦੇ ਵਿੱਚ ਚਰਚਾ ਹੋਈ ਸਿੱਖਾਂ ਦੀ ਅਤੇ ਗੁਰਦੁਆਰਿਆਂ ਦੀ।
ਤੋ ਗੁਰਦੁਆਰੇ ਨੇ ਜਿਹੜੇ ਪਿੱਛੇ ਜੇ ਜਦੋਂ ਕੋਵਿਡ-19 ਆਇਆ, ਕਰੋਨਾ ਕਾਲ, ਤਾਂ ਹਰ ਗੁਰਦੁਆਰੇ ਨੇ ਲੰਗਰ ਚਲਾਏ, ਲੋੜਵੰਦਾਂ ਨੂੰ ਪ੍ਰਸ਼ਾਦਾ ਛਕਾਇਆ ਤੇ ਸਾਰੇ ਸੰਸਾਰ ਦੇ ਵਿੱਚ ਚਰਚਾ ਹੋਈ ਸਿੱਖਾਂ ਦੀ ਅਤੇ ਗੁਰਦੁਆਰਿਆਂ ਦੀ।
ਹੁਣ ਇਹ ਜਿਹੜੇ ਗੁਰਦੁਆਰੇ ਜਿੱਥੋਂ ਹਮੇਸ਼ਾ ਮਨੁੱਖਤਾ ਦੀ ਸੇਵਾ ਹੁੰਦੀ ਹੈ, ਕਿਉਂਕਿ ਸਾਡਾ ਸਿਧਾਂਤ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹੁਣ ਇਹ ਜਿਹੜੇ ਗੁਰਦੁਆਰੇ ਜਿੱਥੋਂ ਹਮੇਸ਼ਾ ਮਨੁੱਖਤਾ ਦੀ ਸੇਵਾ ਹੁੰਦੀ ਹੈ, ਕਿਉਂਕਿ ਸਾਡਾ ਸਿਧਾਂਤ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਦੁਨੀਆ ਦੀ ਕਿਸੇ ਵੀ ਕੌਮ ਦੇ ਕੋਲ ਇਹ ਸਿਧਾਂਤ ਨਹੀਂ ਹੈ।
ਦੁਨੀਆ ਦੀ ਕਿਸੇ ਵੀ ਕੌਮ ਦੇ ਕੋਲ ਇਹ ਸਿਧਾਂਤ ਨਹੀਂ ਹੈ।
ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ, ਬਿਸਰ ਗਈ ਸਭ ਤਾਤ ਪਰਾਈ ਜਬ ਤੇ ਸਾਧ ਸੰਗਤ ਮੋਹਿ ਪਾਈ।
ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ। ਬਿਸਰ ਗਈ ਸਭ ਤਾਤ ਪਰਾਈ ਜਬ ਤੇ ਸਾਧ ਸੰਗਤ ਮੋਹਿ ਪਾਈ।
ਨਾ ਕੋ ਬੈਰੀ ਨਹੀਂ ਬਿਗਾਨਾ ਸਗਲ ਸੰਗ ਹਮ ਕੋ ਬਨ ਆਈ।
ਨਾ ਕੋ ਬੈਰੀ ਨਹੀਂ ਬਿਗਾਨਾ ਸਗਲ ਸੰਗ ਹਮ ਕੋ ਬਨ ਆਈ।
ਦੁਨੀਆ ਦੇ ਵਿੱਚ ਸਾਰੇ ਸਤਿਕਾਰਯੋਗ ਆ, ਪਰ ਜਿਹੜਾ ਫਲਸਫਾ ਸਾਡੇ ਗੁਰੂ ਦਾ ਵਾ, ਸਾਰਿਆਂ ਨੂੰ ਗਲਵੱਕੜੀ ਦੇ ਵਿੱਚ ਲੈਣਾ, ਸਾਰਿਆਂ ਦੀ ਮਦਦ ਕਰਨੀ, ਔਖੇ ਵੇਲੇ ਸਾਰਿਆਂ ਦੇ ਨਾਲ ਖੜ ਜਾਣਾ, ਇਹ ਫਲਸਫਾ ਸਿਰਫ ਗੁਰੂ ਨਾਨਕ ਦੇ ਘਰ ਦਾ ਵਾ, ਬਾਕੀ ਥਾਵਾਂ ਤੇ ਨਹੀਂ ਹੈ।
ਦੁਨੀਆ ਦੇ ਵਿੱਚ ਸਾਰੇ ਸਤਿਕਾਰਯੋਗ ਆ, ਪਰ ਜਿਹੜਾ ਫਲਸਫਾ ਸਾਡੇ ਗੁਰੂ ਦਾ ਵਾ, ਸਾਰਿਆਂ ਨੂੰ ਗਲਵੱਕੜੀ ਦੇ ਵਿੱਚ ਲੈਣਾ, ਸਾਰਿਆਂ ਦੀ ਮਦਦ ਕਰਨੀ, ਔਖੇ ਵੇਲੇ ਸਾਰਿਆਂ ਦੇ ਨਾਲ ਖੜ ਜਾਣਾ, ਇਹ ਫਲਸਫਾ ਸਿਰਫ ਗੁਰੂ ਨਾਨਕ ਦੇ ਘਰ ਦਾ ਵਾ, ਬਾਕੀ ਥਾਵਾਂ ਤੇ ਨਹੀਂ ਹੈ।
ਤਾਂ ਨੌਵੇਂ ਪਾਤਸ਼ਾਹ ਨੇ ਇਸੇ ਹੀ ਫਲਸਫੇ ਦੇ ਤਹਿਤ ਹਿੰਦੂ ਧਰਮ ਦੀ ਰਾਖੀ ਕੀਤੀ ਹੈ, ਉਹਨਾਂ ਦੇ ਧਰਮ ਨੂੰ ਬਚਾਇਆ ਹੈ।
ਤਾਂ ਨੌਵੇਂ ਪਾਤਸ਼ਾਹ ਨੇ ਇਸੇ ਹੀ ਫਲਸਫੇ ਦੇ ਤਹਿਤ ਹਿੰਦੂ ਧਰਮ ਦੀ ਰਾਖੀ ਕੀਤੀ ਹੈ, ਉਹਨਾਂ ਦੇ ਧਰਮ ਨੂੰ ਬਚਾਇਆ ਹੈ।
ਤੇ ਅੱਜ ਜਦੋਂ ਮੈਂ ਇੱਥੇ ਸ਼ਿਲੌਂਗ ਆਣ ਕੇ ਦੇਖਿਆ, ਇੱਥੇ ਗੁਰੂ ਕੀਆਂ ਸੰਗਤਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਗੁਰੂ ਨੂੰ ਨਤਮਸਤਕ ਆ।
ਤੇ ਅੱਜ ਜਦੋਂ ਮੈਂ ਇੱਥੇ ਸ਼ਿਲੌਂਗ ਆਣ ਕੇ ਦੇਖਿਆ, ਇੱਥੇ ਗੁਰੂ ਕੀਆਂ ਸੰਗਤਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਗੁਰੂ ਨੂੰ ਨਤਮਸਤਕ ਆ।
ਤੇ ਮੈਂ ਵੀ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਪੰਥਕ ਖੇਤਰ 'ਚ ਵੀ ਆ, ਮੀਡੀਏ ਨਾਲ ਵੀ ਜੁੜੇ ਰਹੇ, ਇਹ ਜਿਹੜਾ ਪੰਜਾਬੀ ਲੇਨ ਦਾ ਇਲਾਕਾ ਵਾ ਸ਼ਿਲੌਂਗ ਦੇ ਅੰਦਰ, 200 ਸਾਲ ਤੋਂ ਸਾਡੇ ਲੋਕ ਸਿੱਖ ਜਿਨ੍ਹਾਂ ਨੇ ਜਿੱਥੇ ਇਸ ਰਾਜ ਦੀ ਤਰੱਕੀ ਦੇ ਵਿੱਚ ਵੱਡਾ ਯੋਗਦਾਨ ਪਾਇਆ, ਕੋਈ ਮੁਸ਼ਕਲ ਤੇ ਮੁਸੀਬਤ ਪਈ ਆਪਣਿਆਂ ਵਾਂਗ ਸਾਰਿਆਂ ਦੇ ਨਾਲ ਖੜੇ, ਤੇ 200 ਸਾਲ ਤੋਂ ਜਿਹੜੀ ਕੌਮ ਇੱਥੇ ਵਸ ਰਹੀ ਆ, ਉਸ ਕੌਮ ਨੂੰ ਉਜਾੜਨਾ ਇਹ ਕੋਈ ਇਨਸਾਫ ਨਹੀਂ ਹੈ, ਇਹ ਬੇਇਨਸਾਫੀ ਹੈ।
ਤੇ ਮੈਂ ਵੀ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਪੰਥਕ ਖੇਤਰ 'ਚ ਵੀ ਆ, ਮੀਡੀਏ ਨਾਲ ਵੀ ਜੁੜੇ ਰਹੇ, ਇਹ ਜਿਹੜਾ ਪੰਜਾਬੀ ਲੇਨ ਦਾ ਇਲਾਕਾ ਵਾ ਸ਼ਿਲੌਂਗ ਦੇ ਅੰਦਰ 200 ਸਾਲ ਤੋਂ ਸਾਡੇ ਲੋਕ ਸਿੱਖ ਜਿਨ੍ਹਾਂ ਨੇ ਜਿੱਥੇ ਇਸ ਰਾਜ ਦੀ ਤਰੱਕੀ ਦੇ ਵਿੱਚ ਵੱਡਾ ਯੋਗਦਾਨ ਪਾਇਆ, ਕੋਈ ਮੁਸ਼ਕਲ ਤੇ ਮੁਸੀਬਤ ਪਈ ਆਪਣਿਆਂ ਵਾਂਗ ਸਾਰਿਆਂ ਦੇ ਨਾਲ ਖੜੇ, ਤੇ 200 ਸਾਲ ਤੋਂ ਜਿਹੜੀ ਕੌਮ ਇੱਥੇ ਵਸ ਰਹੀ ਆ, ਉਸ ਕੌਮ ਨੂੰ ਉਜਾੜਨਾ ਇਹ ਕੋਈ ਇਨਸਾਫ ਨਹੀਂ ਹੈ, ਇਹ ਬੇਇਨਸਾਫੀ ਹੈ।
ਤੇ ਮੈਂ ਸ਼ਲਾਘਾ ਕਰਦਾ ਉਹਨਾਂ ਸਾਰੀ ਜਥੇਬੰਦੀਆਂ ਦੀ ਜਿਹੜੀਆਂ 2017-18 ਤੋਂ ਸਿੱਖ ਹੱਕਾਂ ਦੀ ਇਹ ਜੰਗ ਲੜ ਰਹੀਆਂ ਹਨ ਤੇ ਸਿੱਖ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜੇ ਹਨ।
ਤੇ ਮੈਂ ਸ਼ਲਾਘਾ ਕਰਦਾ ਉਹਨਾਂ ਸਾਰੀ ਜਥੇਬੰਦੀਆਂ ਦੀ ਜਿਹੜੀਆਂ 2017-18 ਤੋਂ ਸਿੱਖ ਹੱਕਾਂ ਦੀ ਇਹ ਜੰਗ ਲੜ ਰਹੀਆਂ ਹਨ ਤੇ ਸਿੱਖ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜੇ ਹਨ।
ਪਰ ਮੈਂ ਨਾਲ ਹੀ ਸੰਗਤ ਨੂੰ ਇਹ ਵਿਸ਼ਵਾਸ ਦਿਵਾਉਣਾ ਹਾਂ, ਆਪਾਂ ਹੁਣ ਕੋਈ ਕਮਜ਼ੋਰ ਨਹੀਂ ਹਾਂ।
ਪਰ ਮੈਂ ਨਾਲ ਹੀ ਸੰਗਤ ਨੂੰ ਇਹ ਵਿਸ਼ਵਾਸ ਦਿਵਾਉਣਾ ਹਾਂ, ਆਪਾਂ ਹੁਣ ਕੋਈ ਕਮਜ਼ੋਰ ਨਹੀਂ ਹਾਂ।
ਇਹ ਸਰਕਾਰਾਂ ਵੀ ਸਮਝ ਲੈਣ, ਸਿੱਖ ਕੋਈ ਹੁਣ ਕਮਜ਼ੋਰ ਨਹੀਂ ਹਨ।
ਇਹ ਸਰਕਾਰਾਂ ਵੀ ਸਮਝ ਲੈਣ, ਸਿੱਖ ਕੋਈ ਹੁਣ ਕਮਜ਼ੋਰ ਨਹੀਂ ਹਨ।
ਅਸੀਂ ਵਰਲਡ ਵਾਈਡ ਪੂਰੇ ਪਾਵਰਫੁੱਲ ਹਾਂ, ਤਗੜੇ ਹਾਂ।
ਅਸੀਂ ਵਰਲਡ ਵਾਈਡ ਪੂਰੇ ਪਾਵਰਫੁੱਲ ਹਾਂ, ਤਗੜੇ ਹਾਂ।
ਔਰ ਸਭ ਤੋਂ ਵੱਡੀ ਗੱਲ, ਸਾਨੂੰ ਗੁਰੂ ਨੇ ਇੱਕ ਅਨੋਖਾ ਜਿਹਾ ਸਿਧਾਂਤ ਦਿੱਤਾ ਹੈ।
ਔਰ ਸਭ ਤੋਂ ਵੱਡੀ ਗੱਲ, ਸਾਨੂੰ ਗੁਰੂ ਨੇ ਇੱਕ ਅਨੋਖਾ ਜਿਹਾ ਸਿਧਾਂਤ ਦਿੱਤਾ ਹੈ।
ਭਾਵੇਂ ਤੁਸੀਂ ਇੱਥੇ ਸ਼ਿਲੌਂਗ ਬੈਠੇ ਹੋ,
ਭਾਵੇਂ ਤੁਸੀਂ ਇੱਥੇ ਸ਼ਿਲੌਂਗ ਬੈਠੇ ਹੋ,
ਪਰ ਤੁਸੀਂ ਵੀ ਸਾਰੇ ਵਾਸੀ ਹੋ ਸ਼੍ਰੀ, ਕਿਹਦੇ ਵਾਸੀ ਆਪਾਂ?
ਪਰ ਤੁਸੀਂ ਵੀ ਸਾਰੇ ਵਾਸੀ ਹੋ ਸ਼੍ਰੀ, ਕਿਹਦੇ ਵਾਸੀ ਆਪਾਂ?
ਸ਼੍ਰੀ ਅਨੰਦਪੁਰ ਸਾਹਿਬ ਦੇ।
ਸ਼੍ਰੀ ਅਨੰਦਪੁਰ ਸਾਹਿਬ ਦੇ।
ਤੋ ਅਸੀਂ ਇੱਕ ਪਰਿਵਾਰ ਹਾਂ, ਇੱਕ ਸਾਂਝਾ ਪਰਿਵਾਰ ਖਾਲਸਾ ਪੰਥ।
ਤੋ ਅਸੀਂ ਇੱਕ ਪਰਿਵਾਰ ਹਾਂ, ਇੱਕ ਸਾਂਝਾ ਪਰਿਵਾਰ ਖਾਲਸਾ ਪੰਥ।
ਤਾਂ ਜਦੋਂ ਕਿਤੇ ਵੀ ਸੰਸਾਰ ਦੇ ਵਿੱਚ ਕਿਸੇ ਵੀ ਸਿੱਖ ਦੇ ਨਾਲ ਵਧੀਕੀ ਜਾਂ ਕਿਸੇ ਵੀ ਸਿੱਖ ਦੇ ਨਾਲ ਧੱਕਾ ਹੁੰਦਾ ਹੈ, ਭਾਵੇਂ ਆਪਸ ਦੇ ਵਿੱਚ ਸਿੱਖਾਂ ਦੇ ਮਾੜੇ ਮੋਟ ਵਖਰੇਵੇਂ ਚੱਲਦੇ ਰਹਿੰਦੇ ਆ, ਪਰ ਜਦੋਂ ਕਿਤੇ ਵੀ ਸਿੱਖਾਂ ਦੇ ਨਾਲ ਬੇਇਨਸਾਫੀ ਜਾਂ ਵਖਰੇਵਾ ਹੁੰਦਾ, ਅੱਜ ਵੀ ਸਮੁੱਚੀ ਕੌਮ ਜਿਹੜੀ ਆ ਉਹ ਆਪਣੇ ਬਾਕੀ ਸਿੱਖ ਭੈਣ ਭਰਾਵਾਂ ਦੇ ਨਾਲ ਖੜਦੀ ਆ।
ਤਾਂ ਜਦੋਂ ਕਿਤੇ ਵੀ ਸੰਸਾਰ ਦੇ ਵਿੱਚ ਕਿਸੇ ਵੀ ਸਿੱਖ ਦੇ ਨਾਲ ਵਧੀਕੀ ਜਾਂ ਕਿਸੇ ਵੀ ਸਿੱਖ ਦੇ ਨਾਲ ਧੱਕਾ ਹੁੰਦਾ ਹੈ, ਭਾਵੇਂ ਆਪਸ ਦੇ ਵਿੱਚ ਸਿੱਖਾਂ ਦੇ ਮਾੜੇ ਮੋਟ ਵਖਰੇਵੇਂ ਚੱਲਦੇ ਰਹਿੰਦੇ ਆ, ਪਰ ਜਦੋਂ ਕਿਤੇ ਵੀ ਸਿੱਖਾਂ ਦੇ ਨਾਲ ਬੇਇਨਸਾਫੀ ਜਾਂ ਵਖਰੇਵਾ ਹੁੰਦਾ, ਅੱਜ ਵੀ ਸਮੁੱਚੀ ਕੌਮ ਜਿਹੜੀ ਆ ਉਹ ਆਪਣੇ ਬਾਕੀ ਸਿੱਖ ਭੈਣ ਭਰਾਵਾਂ ਦੇ ਨਾਲ ਖੜਦੀ ਆ।
ਤੇ ਤੁਸੀਂ ਕਿਤੇ ਇਹ ਨਹੀਂ ਸਮਝਣਾ ਵੀ ਤੁਸੀਂ ਇਕੱਲੇ ਹੋ, ਤੁਸੀਂ ਖਾਲਸਾ ਪੰਥ ਦਾ ਹਿੱਸਾ ਹੋ, ਤੁਸੀਂ ਖਾਲਸਾ ਪੰਥ ਪਰਿਵਾਰ ਦੇ ਮੈਂਬਰ ਹੋ, ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀ ਫੁਲਵਾੜੀ ਦੇ ਸੋਹਣੇ ਫੁੱਲ ਹੋ ਜਿਹੜੇ ਸ਼ਿਲੌਂਗ ਦੀ ਧਰਤੀ ਤੇ ਖਿੜੇ ਹੋਏ ਆ।
ਤੇ ਤੁਸੀਂ ਕਿਤੇ ਇਹ ਨਹੀਂ ਸਮਝਣਾ ਕਿ ਤੁਸੀਂ ਇਕੱਲੇ ਹੋ, ਤੁਸੀਂ ਖਾਲਸਾ ਪੰਥ ਦਾ ਹਿੱਸਾ ਹੋ, ਤੁਸੀਂ ਖਾਲਸਾ ਪੰਥ ਪਰਿਵਾਰ ਦੇ ਮੈਂਬਰ ਹੋ, ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀ ਫੁਲਵਾੜੀ ਦੇ ਸੋਹਣੇ ਫੁੱਲ ਹੋ ਜਿਹੜੇ ਸ਼ਿਲੌਂਗ ਦੀ ਧਰਤੀ ਤੇ ਖਿੜੇ ਹੋਏ ਆ।
ਤੇ ਜਦੋਂ ਵੀ ਪਹਿਲਾਂ ਵੀ ਪੰਥ ਨਾਲ ਖੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ, ਕੋਈ ਵੀ ਹਕੂਮਤ ਜਾਂ ਕੋਈ ਵੀ ਸਰਕਾਰ ਬੇਇਨਸਾਫੀ ਦੀ ਗੱਲ ਕਰੇਗੀ ਕਿਸੇ ਵੀ ਤਰੀਕੇ ਦੇ ਨਾਲ, ਜਦੋਂ ਮਰਜ਼ੀ ਆਵਾਜ਼ ਮਾਰਿਓ ਜਾਂ ਸਾਨੂੰ ਪਤਾ ਲੱਗੇ, ਭਾਵੇਂ ਅੱਧੀ ਰਾਤ ਵੀ ਹੋਵੇ, ਅਕਾਲ ਤਖਤ ਸਾਹਿਬ ਤੁਹਾਡੇ ਨਾਲ ਖੜਾ ਹੈ ਤੇ ਖੜਾ ਰਹੇਗਾ।
ਤੇ ਜਦੋਂ ਵੀ ਪਹਿਲਾਂ ਵੀ ਪੰਥ ਨਾਲ ਖੜਾ ਹੈ ਸ੍ਰੀ ਅਕਾਲ ਤਖਤ ਸਾਹਿਬ, ਕੋਈ ਵੀ ਹਕੂਮਤ ਜਾਂ ਕੋਈ ਵੀ ਸਰਕਾਰ ਬੇਇਨਸਾਫੀ ਦੀ ਗੱਲ ਕਰੇਗੀ ਕਿਸੇ ਵੀ ਤਰੀਕੇ ਦੇ ਨਾਲ, ਜਦੋਂ ਮਰਜ਼ੀ ਆਵਾਜ਼ ਮਾਰਿਓ ਜਾਂ ਸਾਨੂੰ ਪਤਾ ਲੱਗੇ, ਭਾਵੇਂ ਅੱਧੀ ਰਾਤ ਵੀ ਹੋਵੇ, ਅਕਾਲ ਤਖਤ ਸਾਹਿਬ ਤੁਹਾਡੇ ਨਾਲ ਖੜਾ ਹੈ ਤੇ ਖੜਾ ਰਹੇਗਾ।
ਬਾਕੀ ਗੱਲ ਵੇਖੋ, ਸਰਕਾਰਾਂ ਨੂੰ ਵੀ ਇਹ ਸੋਚਣਾ ਚਾਹੀਦਾ
ਬਾਕੀ ਗੱਲ ਵੇਖੋ, ਸਰਕਾਰਾਂ ਨੂੰ ਵੀ ਇਹ ਸੋਚਣਾ ਚਾਹੀਦਾ
ਭਈ ਮਿਨੋਰਟੀ ਜਿਹੜੀ ਹੁੰਦੀ ਆ ਨਾ, ਉਹ ਦੇਸ਼ ਦਾ ਸ਼ਿੰਗਾਰ ਹੁੰਦੀ ਆ।
ਭਈ ਮਿਨੋਰਟੀ ਜਿਹੜੀ ਹੁੰਦੀ ਆ ਨਾ, ਉਹ ਦੇਸ਼ ਦਾ ਸ਼ਿੰਗਾਰ ਹੁੰਦੀ ਆ।
ਹਰ ਮੁਲਕ ਦੇ ਵਿੱਚ ਘੱਟ ਗਿਣਤੀਆਂ ਦੇ ਹੱਕ ਹਕੂਕ ਬਹਾਲ ਰੱਖੇ ਜਾਂਦੇ।
ਹਰ ਮੁਲਕ ਦੇ ਵਿੱਚ ਘੱਟ ਗਿਣਤੀਆਂ ਦੇ ਹੱਕ ਹਕੂਕ ਬਹਾਲ ਰੱਖੇ ਜਾਂਦੇ।
ਮੈਂ ਹੁਣੇ ਪਾਕਿਸਤਾਨ ਜਾ ਕੇ ਆਇਆ,
ਮੈਂ ਹੁਣੇ ਪਾਕਿਸਤਾਨ ਜਾ ਕੇ ਆਇਆ,
ਉੱਥੇ ਸਾਡੀ ਗਿਣਤੀ ਬਹੁਤ ਘੱਟ ਆ
ਉੱਥੇ ਸਾਡੀ ਗਿਣਤੀ ਬਹੁਤ ਘੱਟ ਆ
ਤੇ ਬਹੁਤ ਸਾਰੇ ਗੁਰਦੁਆਰੇ, ਕਿਉਂਕਿ ਹੁਣ ਸਿੱਖ ਦੁਨੀਆ ਭਰ ਤੋਂ ਉੱਥੇ ਜਾਣ ਲੱਗ ਪਏ ਆ, ਉਹ ਖੋਲ੍ਹੇ ਗਏ ਆ ਤੇ 17 ਨਵੇਂ ਗੁਰਦੁਆਰੇ ਰੀਸਟੋਰ ਕੀਤੇ ਜਾ ਰਹੇ।
ਤੇ ਬਹੁਤ ਸਾਰੇ ਗੁਰਦੁਆਰੇ, ਕਿਉਂਕਿ ਹੁਣ ਸਿੱਖ ਦੁਨੀਆ ਭਰ ਤੋਂ ਉੱਥੇ ਜਾਣ ਲੱਗ ਪਏ ਆ, ਉਹ ਖੋਲ੍ਹੇ ਗਏ ਆ ਤੇ 17 ਨਵੇਂ ਗੁਰਦੁਆਰੇ ਰੀਸਟੋਰ ਕੀਤੇ ਜਾ ਰਹੇ।
ਮੈਨੂੰ ਸਾਰੀ ਲਿਸਟ ਉਹਨਾਂ ਨੇ ਦਿੱਤੀ।
ਮੈਨੂੰ ਸਾਰੀ ਲਿਸਟ ਉਹਨਾਂ ਨੇ ਦਿੱਤੀ।
ਤੇ ਮੈਂ ਭਾਰਤ ਦੀ ਹਕੂਮਤ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਪੁੱਛਦਾ ਵਾਂ, ਤੁਸੀਂ ਸਾਨੂੰ ਇਸ ਦੇਸ਼ ਦੇ ਨਾਗਰਿਕ ਨਹੀਂ ਮੰਨਦੇ?
ਤੇ ਮੈਂ ਭਾਰਤ ਦੀ ਹਕੂਮਤ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਪੁੱਛਦਾ ਵਾਂ, ਤੁਸੀਂ ਸਾਨੂੰ ਇਸ ਦੇਸ਼ ਦੇ ਨਾਗਰਿਕ ਨਹੀਂ ਮੰਨਦੇ?
ਦੂਜੇ ਮੁਲਕਾਂ ਦੇ ਵਿੱਚ ਸਾਡੇ ਗੁਰਦੁਆਰੇ ਖੋਲ੍ਹੇ ਜਾ ਰਹੇ ਆ ਤੇ ਸਾਡੇ ਮੁਲਕ ਦੇ ਵਿੱਚ ਤੁਸੀਂ ਸਾਡੇ ਗੁਰਦੁਆਰੇ ਢਾਉਣਾ ਚਾਹੁੰਦੇ ਹੋ।
ਦੂਜੇ ਮੁਲਕਾਂ ਦੇ ਵਿੱਚ ਸਾਡੇ ਗੁਰਦੁਆਰੇ ਖੋਲ੍ਹੇ ਜਾ ਰਹੇ ਆ ਤੇ ਸਾਡੇ ਮੁਲਕ ਦੇ ਵਿੱਚ ਤੁਸੀਂ ਸਾਡੇ ਗੁਰਦੁਆਰੇ ਢਾਉਣਾ ਚਾਹੁੰਦੇ ਹੋ।
ਮਿਨੋਰਟੀ ਉਹ ਕੌਮ, ਸਿੱਖ ਕੌਮ
ਮਿਨੋਰਟੀ ਉਹ ਕੌਮ, ਸਿੱਖ ਕੌਮ
ਆ, ਪਿੱਛੇ ਜੇ ਰਾਜ ਸਭਾ ਦੇ ਵਿੱਚ ਅੰਕੜੇ ਪੇਸ਼ ਹੋਏ, ਅੱਜ ਵੀ ਸਭ ਤੋਂ ਜ਼ਿਆਦਾ ਜੰਗੀ ਵਿਧਵਾਵਾਂ ਵਾ ਜਿਹੜੀਆਂ ਫੌਜ ਦੇ ਵਿੱਚ ਜਿਹੜੇ ਸ਼ਹੀਦ ਹੁੰਦੇ ਆ, ਉਹ ਜੰਗੀ ਵਿਧਵਾਵਾਂ ਅੱਜ ਵੀ ਪੰਜਾਬ ਤੋਂ ਆ।
ਆ ਪਿੱਛੇ ਜੇ ਰਾਜ ਸਭਾ ਦੇ ਵਿੱਚ ਅੰਕੜੇ ਪੇਸ਼ ਹੋਏ, ਅੱਜ ਵੀ ਸਭ ਤੋਂ ਜ਼ਿਆਦਾ ਜੰਗੀ ਵਿਧਵਾਵਾਂ ਵਾ ਜਿਹੜੀਆਂ ਫੌਜ ਦੇ ਵਿੱਚ ਜਿਹੜੇ ਸ਼ਹੀਦ ਹੁੰਦੇ ਆ, ਉਹ ਜੰਗੀ ਵਿਧਵਾਵਾਂ ਅੱਜ ਵੀ ਪੰਜਾਬ ਤੋਂ ਆ।
ਅੱਜ ਵੀ ਬਾਰਡਰ ਤੇ ਲੜਨ ਦੀ ਗੱਲ ਆਵੇ ਤੇ ਸਿੱਖ ਤੇ ਪੰਜਾਬੀ ਖੜਾ।
ਅੱਜ ਵੀ ਬਾਰਡਰ ਤੇ ਲੜਨ ਦੀ ਗੱਲ ਆਵੇ ਤੇ ਸਿੱਖ ਤੇ ਪੰਜਾਬੀ ਖੜਾ, ਕੋਈ ਬਾਹਰੋਂ ਹਮਲੇ ਦੀ ਗੱਲ ਆਵੇ ਤੇ ਸਿੱਖ ਪੰਜਾਬੀ ਹਿੱਕ ਡਾਹ ਕੇ ਖੜਦਾ।
ਕੋਈ ਬਾਹਰੋਂ ਹਮਲੇ ਦੀ ਗੱਲ ਆਵੇ ਤੇ ਸਿੱਖ ਪੰਜਾਬੀ ਹਿੱਕ ਡਾਹ ਕੇ ਖੜਦਾ। ਆਜ਼ਾਦੀ ਦੀ ਲੜਾਈ ਦੀ ਗੱਲ ਆਈ ਤਾਂ ਸਿੱਖਾਂ ਨੇ ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ।
ਆਜ਼ਾਦੀ ਦੀ ਲੜਾਈ ਦੀ ਗੱਲ ਆਈ ਤਾਂ ਸਿੱਖਾਂ ਨੇ ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ।
ਇਹੋ ਜੀ ਬਹਾਦਰ ਕੌਮ ਸਿੱਖ ਕੌਮ, ਜਿਹੜੀ ਜਜ਼ਬਾਤੀ ਕੌਮ ਹੈ, ਜਿਹੜੀ ਬਹਾਦਰ ਕੌਮ ਹੈ, ਜਿਹੜੀ ਇਮਾਨਦਾਰ ਕੌਮ ਹੈ,
ਇਹੋ ਜੀ ਬਹਾਦਰ ਕੌਮ ਸਿੱਖ ਕੌਮ, ਜਿਹੜੀ ਜਜ਼ਬਾਤੀ ਕੌਮ ਹੈ, ਜਿਹੜੀ ਬਹਾਦਰ ਕੌਮ ਹੈ, ਜਿਹੜੀ ਇਮਾਨਦਾਰ ਕੌਮ ਹੈ,
ਉਸ ਕੌਮ ਨੂੰ ਕੋਈ ਵੀ ਉਜਾੜਨ ਦੀ ਭਾਵਨਾ ਰੱਖੇ, ਇਹ ਮੁਲਕ ਦੇ ਹਿੱਤ ਦੇ ਵਿੱਚ ਨਹੀਂ ਹੈ।
ਉਸ ਕੌਮ ਨੂੰ ਕੋਈ ਵੀ ਉਜਾੜਨ ਦੀ ਭਾਵਨਾ ਰੱਖੇ, ਇਹ ਮੁਲਕ ਦੇ ਹਿੱਤ ਦੇ ਵਿੱਚ ਨਹੀਂ ਹੈ।
ਸਰਕਾਰਾਂ ਨੂੰ ਇਹ ਚੇਤੇ 'ਚ ਰੱਖਣਾ ਚਾਹੀਦਾ ਹੈ, ਸਿੱਖਾਂ ਨੂੰ ਉਜਾੜ ਕੇ ਕੋਈ ਸੁਖੀ ਨਹੀਂ ਵਸੇਗਾ।
ਸਰਕਾਰਾਂ ਨੂੰ ਇਹ ਚੇਤੇ 'ਚ ਰੱਖਣਾ ਚਾਹੀਦਾ ਹੈ, ਸਿੱਖਾਂ ਨੂੰ ਉਜਾੜ ਕੇ ਕੋਈ ਸੁਖੀ ਨਹੀਂ ਵਸੇਗਾ।
ਇਸ ਕਰਕੇ
ਇਸ ਕਰਕੇ
ਸਰਕਾਰਾਂ ਨੂੰ ਵੀ, ਹੁਣੇ ਹੀ ਕਾਹਲੋਂ ਸਾਹਿਬ ਬੋਲ ਰਹੇ ਸੀ
ਸਰਕਾਰਾਂ ਨੂੰ ਵੀ, ਹੁਣੇ ਹੀ ਕਾਹਲੋਂ ਸਾਹਿਬ ਬੋਲ ਰਹੇ ਸੀ
ਤੇ ਮੈਂ ਉੱਥੇ ਬੈਠਿਆ ਵੀ ਇਹਨਾਂ ਦੇ ਕੋਲੇ ਬੇਨਤੀ ਜਾਂ ਇਹਨਾਂ ਦੇ ਨਾਲ ਵਿਚਾਰ ਕਰ ਰਿਹਾ ਸੀ
ਤੇ ਮੈਂ ਉੱਥੇ ਬੈਠਿਆ ਵੀ ਇਹਨਾਂ ਦੇ ਕੋਲੇ ਬੇਨਤੀ ਜਾਂ ਇਹਨਾਂ ਦੇ ਨਾਲ ਵਿਚਾਰ ਕਰ ਰਿਹਾ ਸੀ
ਵੀ ਇਹਨਾਂ ਦੀ ਵੀ ਕਾਫੀ ਦਿੱਲੀ ਦੇ ਵਿੱਚ ਜਾਣ ਪਛਾਣ ਹੈ ਸੈਂਟਰ ਦੇ ਨਾਲ।
ਵੀ ਇਹਨਾਂ ਦੀ ਵੀ ਕਾਫੀ ਦਿੱਲੀ ਦੇ ਵਿੱਚ ਜਾਣ ਪਛਾਣ ਹੈ ਸੈਂਟਰ ਦੇ ਨਾਲ।
ਤੇ ਗੱਲ ਜਦੋਂ ਹੈ ਹੀ ਸਿੱਖਾਂ ਦੀ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਭਾਵੇਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਤੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ, ਜਿੰਨੇ ਵੀ ਆ ਤੇ ਮੁੱਖ
ਤੇ ਗੱਲ ਜਦੋਂ ਹੈ ਹੀ ਸਿੱਖਾਂ ਦੀ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਭਾਵੇਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਤੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ, ਜਿੰਨੇ ਵੀ ਆ ਤੇ ਮੁੱਖ
ਅੱਜ ਦੀ ਤਾਰੀਖ ਦੇ ਵਿੱਚ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਹੁਕਮ ਦਵੇਗਾ ਤੇ ਪਹਿਲਾਂ ਵੀ ਇਹ ਸਾਰੇ ਤੁਹਾਡੇ ਨਾਲ ਖੜੇ ਆ ਤੇ ਤੁਹਾਡੇ ਭੈਣ ਭਰਾ ਵਾ, ਦੁਨੀਆ ਭਰ ਦੇ ਸਿੱਖ ਤੇ ਦੁਨੀਆ ਭਰ ਦੀਆਂ ਸਿੱਖ ਸੰਸਥਾਵਾਂ।
ਅੱਜ ਦੀ ਤਾਰੀਖ ਦੇ ਵਿੱਚ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਹੁਕਮ ਦਵੇਗਾ ਤੇ ਪਹਿਲਾਂ ਵੀ ਇਹ ਸਾਰੇ ਤੁਹਾਡੇ ਨਾਲ ਖੜੇ ਆ ਤੇ ਤੁਹਾਡੇ ਭੈਣ ਭਰਾ ਵਾ, ਦੁਨੀਆ ਭਰ ਦੇ ਸਿੱਖ ਤੇ ਦੁਨੀਆ ਭਰ ਦੀਆਂ ਸਿੱਖ ਸੰਸਥਾਵਾਂ।
ਇਸ ਕਰਕੇ ਫਿਕਰ ਨਹੀਂ ਕਰਨੀ, ਸਰਕਾਰ ਨਾਲ ਗੱਲਬਾਤ ਕਰਨ ਦੀ ਗੱਲ ਆ, ਜਦੋਂ ਕਹੋਗੇ ਆਪਾਂ ਗੱਲਬਾਤ ਕਰਾਂਗੇ, ਟੇਬਲ ਤੇ ਬਹਿਣ ਦੀ ਗੱਲ ਹੈ, ਸੈਂਟਰ ਦੇ ਨਾਲ ਗੱਲਬਾਤ ਕਰਨ ਦੀ ਗੱਲ ਆ, ਆਪਾਂ ਇੱਥੋਂ ਜਾਣਾ ਕਿਤੇ ਨਹੀਂ।
ਇਸ ਕਰਕੇ ਫਿਕਰ ਨਹੀਂ ਕਰਨੀ, ਸਰਕਾਰ ਨਾਲ ਗੱਲਬਾਤ ਕਰਨ ਦੀ ਗੱਲ ਆ, ਜਦੋਂ ਕਹੋਗੇ ਆਪਾਂ ਗੱਲਬਾਤ ਕਰਾਂਗੇ, ਟੇਬਲ ਤੇ ਬਹਿਣ ਦੀ ਗੱਲ ਹੈ, ਸੈਂਟਰ ਦੇ ਨਾਲ ਗੱਲਬਾਤ ਕਰਨ ਦੀ ਗੱਲ ਆ, ਆਪਾਂ ਇੱਥੋਂ ਜਾਣਾ ਕਿਤੇ ਨਹੀਂ।
ਇਹ ਤੁਹਾਡੀ ਮਿੱਟੀ ਆ, ਤੁਹਾਡਾ ਵਤਨ ਹੈ, ਸਾਡੇ ਪੁਰਖਿਆਂ ਦੀ ਧਰਤੀ, ਇੱਥੇ ਸਾਡੇ ਸਿੱਖ ਰਹਿ ਰਹੇ ਆ ਤੇ ਜਦੋਂ 200 ਸਾਲ ਤੋਂ ਤੇ ਉਹ ਤੋਂ ਪਹਿਲਾਂ ਤੋਂ ਅਸੀਂ ਰਹਿ ਰਹੇ ਆ, ਸਾਨੂੰ ਕੋਈ ਇੱਥੋਂ ਉਜਾੜ ਨਹੀਂ ਸਕਦਾ।
ਇਹ ਤੁਹਾਡੀ ਮਿੱਟੀ ਆ, ਤੁਹਾਡਾ ਵਤਨ ਹੈ, ਸਾਡੇ ਪੁਰਖਿਆਂ ਦੀ ਧਰਤੀ, ਇੱਥੇ ਸਾਡੇ ਸਿੱਖ ਰਹਿ ਰਹੇ ਆ ਤੇ ਜਦੋਂ 200 ਸਾਲ ਤੋਂ ਤੇ ਉਸ ਤੋਂ ਪਹਿਲਾਂ ਤੋਂ ਅਸੀਂ ਰਹਿ ਰਹੇ ਆ, ਸਾਨੂੰ ਕੋਈ ਇੱਥੋਂ ਉਜਾੜ ਨਹੀਂ ਸਕਦਾ।
ਇਹ ਗੱਲ ਸਰਕਾਰਾਂ ਨੂੰ ਵੀ ਸਮਝਣੀ ਚਾਹੀਦੀ ਆ।
ਇਹ ਗੱਲ ਸਰਕਾਰਾਂ ਨੂੰ ਵੀ ਸਮਝਣੀ ਚਾਹੀਦੀ ਆ।
ਬਾਕੀ ਵੇਖੋ, ਘਬਰਾਉਣਾ ਵੀ ਨਹੀਂ ਆ।
ਬਾਕੀ ਵੇਖੋ, ਘਬਰਾਉਣਾ ਵੀ ਨਹੀਂ ਆ।
ਜਦੋਂ ਵੱਡਾ ਘੱਲੂਘਾਰਾ ਹੋਇਆ ਨਾ, ਘੱਲੂਘਾਰੇ ਦਾ ਮਤਲਬ ਹੁੰਦਾ ਸਰਬਨਾਸ਼, 1762 ਦੇ ਵਿੱਚ ਆਪਾਂ ਨੂੰ ਇੱਕ ਦਿਨ ਦੇ ਵਿੱਚ 30 ਤੋਂ 35 40 ਹਜ਼ਾਰ ਸਾਨੂੰ ਕਤਲ ਕੀਤਾ ਸੀ ਉੱਥੇ ਕੋਪਰਹੀੜਾ।
ਜਦੋਂ ਵੱਡਾ ਘੱਲੂਘਾਰਾ ਹੋਇਆ ਨਾ, ਘੱਲੂਘਾਰੇ ਦਾ ਮਤਲਬ ਹੁੰਦਾ ਸਰਬਨਾਸ਼, 1762 ਦੇ ਵਿੱਚ ਆਪਾਂ ਨੂੰ ਇੱਕ ਦਿਨ ਦੇ ਵਿੱਚ 30 ਤੋਂ 35 40 ਹਜ਼ਾਰ ਸਾਨੂੰ ਕਤਲ ਕੀਤਾ ਸੀ ਉੱਥੇ ਕੋਪਰਹੀੜਾ।
ਅਹਿਮਦ ਸ਼ਾਹ ਬਤਾ ਸੀ ਕੌਮ ਹੀ ਮੈਂ ਮੁਕਾ ਦਿੱਤੀ ਆ।
ਇਹ ਅਕਾਲੀ ਕਹਿੰਦਾ ਸੀ ਕੌਮ ਹੀ ਮੈਂ ਮੁਕਾ ਦਿੱਤੀ ਆ।
ਪਰ ਜਦੋਂ ਸ਼ਾਮ ਨੂੰ ਸਿੱਖਾਂ ਨੇ ਅਰਦਾਸ ਕੀਤੀ ਨਾ, ਦੋ ਗੱਲਾਂ ਉਹਨਾਂ ਨੇ ਕਹੀਆਂ।
ਪਰ ਜਦੋਂ ਸ਼ਾਮ ਨੂੰ ਸਿੱਖਾਂ ਨੇ ਅਰਦਾਸ ਕੀਤੀ ਨਾ, ਦੋ ਗੱਲਾਂ ਉਹਨਾਂ ਨੇ ਕਹੀਆਂ।
ਇੱਕ ਕਹੀ ਕਿ ਦਿਨ ਦੇ ਚਾਰ ਪਹਿਰ ਸੱਚੇ ਪਾਤਸ਼ਾਹ ਤੇਰੇ ਭਾਣੇ ਦੇ ਵਿੱਚ ਸੁੱਖ ਦੇ ਬਤੀਤ ਹੋਏ ਆ।
ਇੱਕ ਕਹੀ ਕਿ ਦਿਨ ਦੇ ਚਾਰ ਪਹਿਰ ਸੱਚੇ ਪਾਤਸ਼ਾਹ ਤੇਰੇ ਭਾਣੇ ਦੇ ਵਿੱਚ ਸੁੱਖ ਦੇ ਬਤੀਤ ਹੋਏ ਆ।
ਜਿਹੜੀ ਕੌਮ 35 ਤੋਂ 40 ਹਜ਼ਾਰ ਬੰਦਾ ਸ਼ਹੀਦ ਕਰਵਾ ਕੇ
ਜਿਹੜੀ ਕੌਮ 35 ਤੋਂ 40 ਹਜ਼ਾਰ ਬੰਦਾ ਸ਼ਹੀਦ ਕਰਵਾ ਕੇ
ਉਹ ਫੇਰ ਕਹਿ ਰਹੀ ਆ ਵੀ ਦਿਨ ਦੇ ਚਾਰ ਪਹਿਰ ਸੁੱਖ ਦੇ ਲੰਘੇ, ਉਸ ਕੌਮ ਨੂੰ ਕਿਹੜਾ ਡਰਾ ਲਵੇਗਾ, ਉਸ ਕੌਮ ਨੂੰ ਕਿਹੜਾ ਦਬਾ ਲਵੇਗਾ?
ਫੇਰ ਕਹਿ ਰਹੀ ਆ ਵੀ ਦਿਨ ਦੇ ਚਾਰ ਪਹਿਰ ਸੁੱਖ ਦੇ ਲੰਘੇ, ਉਸ ਕੌਮ ਨੂੰ ਕਿਹੜਾ ਡਰਾ ਲਵੇਗਾ, ਉਸ ਕੌਮ ਨੂੰ ਕਿਹੜਾ ਦਬਾ ਲਵੇਗਾ?
ਅਸੀਂ ਉਹਨਾਂ ਦੇ ਵਾਰਸ ਹਾਂ।
ਅਸੀਂ ਉਹਨਾਂ ਦੇ ਵਾਰਸ ਹਾਂ।
ਔਰ ਦੂਜੀ ਗੱਲ ਉਹਨਾਂ ਨੇ ਕਹੀ ਸੀ ਗੁਰੂ ਗ੍ਰੰਥ ਸਾਹਿਬ ਅੱਗੇ ਕਿ ਸੱਚੇ ਪਾਤਸ਼ਾਹ ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ।
ਔਰ ਦੂਜੀ ਗੱਲ ਉਹਨਾਂ ਨੇ ਕਹੀ ਸੀ ਗੁਰੂ ਗ੍ਰੰਥ ਸਾਹਿਬ ਅੱਗੇ ਕਿ ਸੱਚੇ ਪਾਤਸ਼ਾਹ ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ।
ਇੱਥੇ ਪੰਥ ਵਾ ਤੇ ਗੁਰੂ ਗ੍ਰੰਥ ਵਾ, ਤੇ ਗੁਰੂ ਗ੍ਰੰਥ ਨੂੰ ਮੰਨਦੇ ਆ ਤੇ ਤਾਂ ਹੀ ਪੰਥ ਦੀ ਹੋਂਦ ਵਾ।
ਇੱਥੇ ਪੰਥ ਵਾ ਤੇ ਗੁਰੂ ਗ੍ਰੰਥ ਵਾ, ਤੇ ਗੁਰੂ ਗ੍ਰੰਥ ਨੂੰ ਮੰਨਦੇ ਆ ਤੇ ਤਾਂ ਹੀ ਪੰਥ ਦੀ ਹੋਂਦ ਵਾ।
ਇਸ ਕਰਕੇ ਪੰਥ ਨੂੰ ਉਜਾੜਨ ਦੀ ਭਾਵਨਾ ਕਿਸੇ ਨੂੰ ਰੱਖਣੀ ਨਹੀਂ ਚਾਹੀਦੀ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ ਹੈ।
ਇਸ ਕਰਕੇ ਪੰਥ ਨੂੰ ਉਜਾੜਨ ਦੀ ਭਾਵਨਾ ਕਿਸੇ ਨੂੰ ਰੱਖਣੀ ਨਹੀਂ ਚਾਹੀਦੀ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ ਹੈ।
3-4 ਮਹੀਨੇ ਬਾਅਦ ਅਹਿਮਦ ਸ਼ਾਹ ਅਬਦਾਲੀ ਨੂੰ ਸਿੱਖ ਫੇਰ ਟੱਕਰੇ ਸੀ।
3-4 ਮਹੀਨੇ ਬਾਅਦ ਅਹਿਮਦ ਸ਼ਾਹ ਅਬਦਾਲੀ ਨੂੰ ਸਿੱਖ ਫੇਰ ਟੱਕਰੇ ਸੀ।
ਅੰਮ੍ਰਿਤਸਰ ਤੋਂ ਲੈ ਕੇ ਦਰਾ ਖੈਬਰ ਤੱਕ ਭਜਾਇਆ ਸੀ ਸਿੱਖਾਂ ਨੇ, ਮਾਰਸ਼ਲ ਕੌਮ।
ਅੰਮ੍ਰਿਤਸਰ ਤੋਂ ਲੈ ਕੇ ਦਰਾ ਖੈਬਰ ਤੱਕ ਭਜਾਇਆ ਸੀ ਸਿੱਖਾਂ ਨੇ, ਮਾਰਸ਼ਲ ਕੌਮ।
ਤੋ ਆਪਾਂ ਚੜ੍ਹਦੀ ਕਲਾ 'ਚ ਰਹਿਣਾ ਵਾ, ਘਬਰਾਉਣਾ ਨਹੀਂ ਆ, ਇੱਕ ਦੂਜੇ ਦਾ ਸਾਥ ਦੇਣਾ, ਮਿਲ ਜੁਲ ਕੇ ਰਹਿਣਾ।
ਤੋ ਆਪਾਂ ਚੜ੍ਹਦੀ ਕਲਾ 'ਚ ਰਹਿਣਾ ਵਾ, ਘਬਰਾਉਣਾ ਨਹੀਂ ਆ, ਇੱਕ ਦੂਜੇ ਦਾ ਸਾਥ ਦੇਣਾ, ਮਿਲ ਜੁਲ ਕੇ ਰਹਿਣਾ।
ਮੈਨੂੰ ਖੁਸ਼ੀ ਹੋਈ, ਪ੍ਰਧਾਨ ਖਲੋਤੇ ਇੱਥੋਂ ਦੇ ਸਰਦਾਰ ਗੁਰਮੀਤ ਸਿੰਘ ਜੀ, ਔਰ
ਮੈਨੂੰ ਖੁਸ਼ੀ ਹੋਈ, ਪ੍ਰਧਾਨ ਖਲੋਤੇ ਇੱਥੋਂ ਦੇ ਸਰਦਾਰ ਗੁਰਮੀਤ ਸਿੰਘ ਜੀ, ਔਰ
ਈਸਟ ਨਾਰਥ ਦਾ ਜਿਹੜਾ ਸਾਡਾ ਸਿੱਖ ਬੋਰਡ ਹੈ, ਮੈਂ ਧੋਬੜੀ ਸਾਹਿਬ ਆਇਆ ਸੀ ਜਦੋਂ ਪਿੱਛੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦੇ 350 ਸਾਲਾਂ ਦਾ ਨਗਰ ਕੀਰਤਨ, ਮੈਂ ਉੱਥੇ ਵੀ ਗੱਲ ਕਹੀ।
ਈਸਟ ਨਾਰਥ ਦਾ ਜਿਹੜਾ ਸਾਡਾ ਸਿੱਖ ਬੋਰਡ ਹੈ, ਮੈਂ ਧੋਬੜੀ ਸਾਹਿਬ ਆਇਆ ਸੀ ਜਦੋਂ ਪਿੱਛੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦੇ 350 ਸਾਲਾਂ ਦਾ ਨਗਰ ਕੀਰਤਨ, ਮੈਂ ਉੱਥੇ ਵੀ ਗੱਲ ਕਹੀ।
ਮੈਂ ਬਹੁਤ ਥਾਵਾਂ ਤੇ ਤੁਹਾਡੀ ਗੱਲ ਕੀਤੀ।
ਮੈਂ ਬਹੁਤ ਥਾਵਾਂ ਤੇ ਤੁਹਾਡੀ ਗੱਲ ਕੀਤੀ।
ਉੱਥੇ ਕਹਿੰਦੇ ਸਿੱਖਾਂ ਦੇ ਦੋ ਹੀ ਘਰ ਵਾ, ਪਰ ਸੰਗਤ ਹਜ਼ਾਰਾਂ ਦੀ ਗਿਣਤੀ 'ਚ ਆ ਗਈ।
ਉੱਥੇ ਕਹਿੰਦੇ ਸਿੱਖਾਂ ਦੇ ਦੋ ਹੀ ਘਰ ਵਾ, ਪਰ ਸੰਗਤ ਹਜ਼ਾਰਾਂ ਦੀ ਗਿਣਤੀ 'ਚ ਆ ਗਈ।
ਇਹਦਾ ਮਤਲਬ ਸਿੱਖੀ ਤਗੜੀ ਆ, ਸਿੱਖੀ ਦੀ ਜੜ ਡੂੰਘੀ ਆ, ਇਹਨੂੰ ਕੋਈ ਪੁੱਟ ਨਹੀਂ ਸਕਦਾ।
ਇਹਦਾ ਮਤਲਬ ਸਿੱਖੀ ਤਗੜੀ ਆ, ਸਿੱਖੀ ਦੀ ਜੜ ਡੂੰਘੀ ਆ, ਇਹਨੂੰ ਕੋਈ ਪੁੱਟ ਨਹੀਂ ਸਕਦਾ।
ਆਪਾਂ ਨੂੰ ਗੁਰੂ ਦੇ ਨਾਲ ਜੁੜ ਕੇ, ਸ਼ਰਧਾ ਭਾਵਨਾ ਦੇ ਨਾਲ ਗੁਰੂ ਤੇ ਵਿਸ਼ਵਾਸ ਯਕੀਨ ਰੱਖਣਾ ਚਾਹੀਦਾ ਤੇ ਆਪਣੇ ਜਿਹੜੇ ਨੁਮਾਇੰਦੇ ਆ ਇੱਥੋਂ ਦੇ, ਉਹਨਾਂ ਨੂੰ ਤਾਕਤ ਦੇਣੀ ਚਾਹੀਦੀ ਵੀ ਅਸੀਂ ਸਾਰੇ ਤੁਹਾਡੇ ਨਾਲ ਆ।
ਆਪਾਂ ਨੂੰ ਗੁਰੂ ਦੇ ਨਾਲ ਜੁੜ ਕੇ, ਸ਼ਰਧਾ ਭਾਵਨਾ ਦੇ ਨਾਲ ਗੁਰੂ ਤੇ ਵਿਸ਼ਵਾਸ ਯਕੀਨ ਰੱਖਣਾ ਚਾਹੀਦਾ ਤੇ ਆਪਣੇ ਜਿਹੜੇ ਨੁਮਾਇੰਦੇ ਆ ਇੱਥੋਂ ਦੇ, ਉਹਨਾਂ ਨੂੰ ਤਾਕਤ ਦੇਣੀ ਚਾਹੀਦੀ ਵੀ ਅਸੀਂ ਸਾਰੇ ਤੁਹਾਡੇ ਨਾਲ ਆ।
ਜਿਹੜੇ ਸਿੱਖ ਪਹਿਲਾਂ ਕਹਿੰਦੇ ਥੋੜੇ ਬਹੁਤੇ ਬੇਅਦਬੀ ਕਰਦੇ ਸੀ, ਹਟ ਗਏ, ਕੁਛ ਮੈਨੂੰ ਮਿਲੇ ਆ।
ਜਿਹੜੇ ਸਿੱਖ ਪਹਿਲਾਂ ਕਹਿੰਦੇ ਥੋੜੇ ਬਹੁਤੇ ਬੇਅਦਬੀ ਕਰਦੇ ਸੀ, ਹਟ ਗਏ, ਕੁਛ ਮੈਨੂੰ ਮਿਲੇ ਆ।
ਮੈਂ ਚਾਹੁੰਦਾ ਵਾਂ ਵੀ ਮੈਂ ਹੁਣੇ ਕਈਆਂ ਨੂੰ ਕਿਹਾ ਸੀ ਇੱਥੇ ਆ ਵੀਰਾਂ ਵਾਲੇ ਪਾਸੇ ਕੁਛ ਸਿੱਖ ਜਿਨ੍ਹਾਂ ਨੇ ਦਾੜੀਆਂ ਕੱਟੀਆਂ ਹੋਈਆਂ ਖੜੇ ਹੋਣ ਥੋੜਾ ਜਿਹਾ ਔਰ ਪ੍ਰਣ ਕਰਨ
ਮੈਂ ਚਾਹੁੰਦਾ ਵਾਂ ਵੀ ਮੈਂ ਹੁਣੇ ਕਈਆਂ ਨੂੰ ਕਿਹਾ ਸੀ ਇੱਥੇ ਆ ਵੀਰਾਂ ਵਾਲੇ ਪਾਸੇ ਕੁਛ ਸਿੱਖ ਜਿਨ੍ਹਾਂ ਨੇ ਦਾੜੀਆਂ ਕੱਟੀਆਂ ਹੋਈਆਂ ਖੜੇ ਹੋਣ ਥੋੜਾ ਜਿਹਾ ਔਰ ਪ੍ਰਣ ਕਰਨ
ਕਿ ਅਸੀਂ ਗੁਰੂ ਦੇ ਨਾਲ ਆ ਤੇ ਸਾਬਤ ਸੂਰਤ ਹੋਵਾਂਗੇ।
ਕਿ ਅਸੀਂ ਗੁਰੂ ਦੇ ਨਾਲ ਆ ਤੇ ਸਾਬਤ ਸੂਰਤ ਹੋਵਾਂਗੇ।
ਆ ਹੁਣੇ ਕੁਛ ਸਿੱਖਾਂ ਨੇ, ਨੌਜਵਾਨਾਂ ਨੇ ਮੇਰੇ ਨਾਲ ਵਾਅਦਾ ਵੀ ਕੀਤਾ।
ਆ ਹੁਣੇ ਕੁਛ ਸਿੱਖਾਂ ਨੇ, ਨੌਜਵਾਨਾਂ ਨੇ ਮੇਰੇ ਨਾਲ ਵਾਅਦਾ ਵੀ ਕੀਤਾ।
ਆ ਖੜੇ ਹੋਏ ਮਾੜਾ ਜਿਹਾ ਇੱਧਰਲੇ ਪਾਸੇ ਬੈਠੇ ਕੁਛ ਖੜੇ ਹੋਏ ਸ਼ੇਰੋ, ਕੋਈ ਗੱਲ ਨਹੀਂ।
ਆ ਖੜੇ ਹੋਏ ਮਾੜਾ ਜਿਹਾ ਇੱਧਰਲੇ ਪਾਸੇ ਬੈਠੇ ਕੁਛ ਖੜੇ ਹੋਏ ਸ਼ੇਰੋ, ਕੋਈ ਗੱਲ ਨਹੀਂ।
ਆਓ ਇੱਕ ਸਿੰਘ ਰੁਮਾਲ ਬੰਨ੍ਹ ਕੇ ਬੈਠਾ, ਖੜੇ ਹੋਈ ਸ਼ੇਰਾ, ਸ਼ਾਬਾਸ਼।
ਆਓ ਇੱਕ ਸਿੰਘ ਰੁਮਾਲ ਬੰਨ੍ਹ ਕੇ ਬੈਠਾ, ਖੜੇ ਹੋਈ ਸ਼ੇਰਾ, ਸ਼ਾਬਾਸ਼।
ਆ ਕੁਛ ਇੱਕ ਹੋਰ ਹੀ ਕੁਛ ਬਜ਼ੁਰਗ ਹੈਗੇ ਸੀ ਇੱਥੇ, ਖੜੇ ਹੋਇਓ ਜੀ।
ਆ ਕੁਛ ਇੱਕ ਹੋਰ ਹੀ ਕੁਛ ਬਜ਼ੁਰਗ ਹੈਗੇ ਸੀ ਇੱਥੇ, ਖੜੇ ਹੋਇਓ ਜੀ।
ਆ ਚੁੱਕਿਓ ਮਾੜਾ ਜਿਹਾ ਇਹਨਾਂ ਨੂੰ ਤਾਂ ਨੂੰ, ਸ਼ਾਬਾਸ਼।
ਆ ਚੁੱਕਿਓ ਮਾੜਾ ਜਿਹਾ ਇਹਨਾਂ ਨੂੰ ਤਾਂ ਨੂੰ, ਸ਼ਾਬਾਸ਼।
ਇੱਧਰ ਆ ਜਾਓ ਮਾੜਾ ਜਿਹਾ ਇੱਧਰ ਆ ਜਾਓ, ਆ ਜਾਓ ਸ਼ੇਰੋ, ਆ ਜਾਓ, ਕੋਈ ਗੱਲ ਨਹੀਂ, ਆ ਜਾਓ।
ਇੱਧਰ ਆ ਜਾਓ ਮਾੜਾ ਜਿਹਾ ਇੱਧਰ ਆ ਜਾਓ, ਆ ਜਾਓ ਸ਼ੇਰੋ, ਆ ਜਾਓ, ਕੋਈ ਗੱਲ ਨਹੀਂ, ਆ ਜਾਓ।
ਆ ਵੇਖੋ, ਭਾਵੇਂ ਸਾਡੇ ਮੁੰਡੇ ਅਜੇ ਸਾਬਤ ਸੂਰਤ ਨਹੀਂ ਆ, ਪਰ ਇਹਨਾਂ 'ਚ ਚੜ੍ਹਦੀ ਕਲਾ ਹੈਗੀ ਆ।
ਆ ਵੇਖੋ, ਭਾਵੇਂ ਸਾਡੇ ਮੁੰਡੇ ਅਜੇ ਸਾਬਤ ਸੂਰਤ ਨਹੀਂ ਆ, ਪਰ ਇਹਨਾਂ 'ਚ ਚੜ੍ਹਦੀ ਕਲਾ ਹੈਗੀ ਆ।
ਆ ਜਦੋਂ ਪੰਜਾਬ 'ਚ ਹੜ੍ਹ ਆਏ ਨਾ, ਤੇ ਕੋਈ ਸਰਕਾਰ ਨਹੀਂ ਪਹੁੰਚੀ।
ਆ ਜਦੋਂ ਪੰਜਾਬ 'ਚ ਹੜ੍ਹ ਆਏ ਨਾ, ਤੇ ਕੋਈ ਸਰਕਾਰ ਨਹੀਂ ਪਹੁੰਚੀ।
ਨੌਜਵਾਨ ਸਾਡੇ ਟਰੈਕਟਰ ਟਰਾਲੀਆਂ ਤੇ ਝੰਡੇ ਲਾ ਕੇ, ਨਿਸ਼ਾਨ ਸਾਹਿਬ ਲਾ ਕੇ ਪਹੁੰਚੇ ਉੱਥੇ।
ਨੌਜਵਾਨ ਸਾਡੇ ਟਰੈਕਟਰ ਟਰਾਲੀਆਂ ਤੇ ਝੰਡੇ ਲਾ ਕੇ, ਨਿਸ਼ਾਨ ਸਾਹਿਬ ਲਾ ਕੇ ਪਹੁੰਚੇ ਉੱਥੇ।
8-8 ਫੁੱਟ ਪਾਣੀ, 10-10 ਫੁੱਟ ਪਾਣੀ, ਇਹਨਾਂ ਤੇ ਮਾਣ ਆ, ਸਿੱਖੀ ਇਹਨਾਂ ਦੇ ਅੰਦਰ ਹੈਗੀ ਆ, ਪਰ ਜਿਹੜਾ ਬੀਜ ਅੰਦਰ ਹੋਵੇ ਬਾਹਰ ਵੀ ਆਉਣਾ ਚਾਹੀਦਾ।
8-8 ਫੁੱਟ ਪਾਣੀ, 10-10 ਫੁੱਟ ਪਾਣੀ, ਇਹਨਾਂ ਤੇ ਮਾਣ ਆ, ਸਿੱਖੀ ਇਹਨਾਂ ਦੇ ਅੰਦਰ ਹੈਗੀ ਆ, ਪਰ ਜਿਹੜਾ ਬੀਜ ਅੰਦਰ ਹੋਵੇ ਬਾਹਰ ਵੀ ਆਉਣਾ ਚਾਹੀਦਾ।
ਤੇ ਮੈਨੂੰ ਯਕੀਨ ਆ ਇਹ ਜਿਹੜੇ ਸਾਡੇ ਨੌਜਵਾਨ ਆ, ਇਹ ਸਾਬਤ ਸੂਰਤ ਬਣਨਗੇ, ਦਸਤਾਰਾਂ ਸਜਾਇਆ ਕਰਨਗੇ।
ਤੇ ਮੈਨੂੰ ਯਕੀਨ ਆ ਇਹ ਜਿਹੜੇ ਸਾਡੇ ਨੌਜਵਾਨ ਆ, ਇਹ ਸਾਬਤ ਸੂਰਤ ਬਣਨਗੇ, ਦਸਤਾਰਾਂ ਸਜਾਇਆ ਕਰਨਗੇ।
ਨਾਮ ਬਾਣੀ ਦੇ ਨਾਲ ਮੈਨੂੰ ਪਤਾ ਪਹਿਲਾਂ ਵੀ ਜੁੜੇ ਆ, ਅੱਗੇ ਤੋਂ ਜੁੜੇ ਰਹਿਣਗੇ।
ਨਾਮ ਬਾਣੀ ਦੇ ਨਾਲ ਮੈਨੂੰ ਪਤਾ ਪਹਿਲਾਂ ਵੀ ਜੁੜੇ ਆ, ਅੱਗੇ ਤੋਂ ਜੁੜੇ ਰਹਿਣਗੇ।
ਨੌਜਵਾਨੋ ਪੂਰੇ ਸਰਦਾਰ ਬਣਨਾ।
ਨੌਜਵਾਨੋ
ਕੀ ਨਾਮ ਆਪਣਾ?
ਸਰਦਾਰ ਬਣਨਾ। ਕੀ ਨਾਮ ਆਪਣਾ?
ਹਾਂਜੀ, ਸਰਦਾਰ ਰਣਦੀਪ ਸਿੰਘ, ਸ਼ਾਬਾਸ਼।
ਸਰਦਾਰ ਰਣਦੀਪ ਸਿੰਘ, ਸ਼ਾਬਾਸ਼।
ਤੁਹਾਡਾ ਕੀ ਨਾਮ ਆ? ਸਰਦਾਰ ਅੰਮ੍ਰਿਤਪਾਲ ਸਿੰਘ।
ਸਰਦਾਰ ਅੰਮ੍ਰਿਤਪਾਲ ਸਿੰਘ, ਨਾਮ ਵੇਖੋ ਕਿੱਡੇ ਸੋਹਣੇ ਇਹਨਾਂ ਦੇ।
ਨਾਮ ਵੇਖੋ ਕਿੱਡੇ ਸੋਹਣੇ ਇਹਨਾਂ ਦੇ।
ਸਰਦਾਰ ਕੁਲਜਿੰਦਰ ਸਿੰਘ।
ਸਰਦਾਰ ਕੁਲਜਿੰਦਰ ਸਿੰਘ, ਗੁਰੂ ਨੇ ਸਰਦਾਰ ਬਣਾਇਆ ਵਾ।
ਗੁਰੂ ਨੇ ਸਰਦਾਰ ਬਣਾਇਆ ਵਾ। ਤੁਹਾਡਾ ਕੀ ਨਾਂ ਸ਼ੇਰਾ? ਹਾਂਜੀ, ਅਰਸ਼ਦੀਪ ਸਿੰਘ।
ਅਰਸ਼ਦੀਪ ਸਿੰਘ।
ਇਹ ਨੌਜਵਾਨ ਖੜੇ ਵੀ ਹੋਏ ਆ ਤੇ ਮੈਨੂੰ ਆਸ ਆ ਦਸਤਾਰਾਂ ਸਜਾਉਣਗੇ ਤੇ ਸਾਬਤ ਸੂਰਤ ਬਣਨਗੇ।
ਇਹ ਨੌਜਵਾਨ ਖੜੇ ਵੀ ਹੋਏ ਆ ਤੇ ਮੈਨੂੰ ਆਸ ਆ ਦਸਤਾਰਾਂ ਸਜਾਉਣਗੇ ਤੇ ਸਾਬਤ ਸੂਰਤ ਬਣ ਕੇ ਸੰਗਤ ਇਹਨਾਂ ਦੀ ਚੜ੍ਹਦੀ ਕਲਾ ਲਈ ਇੱਕ ਜੈਕਾਰਾ ਛੱਡੇ।
ਸੰਗਤ ਇਹਨਾਂ ਦੀ ਚੜ੍ਹਦੀ ਕਲਾ ਲਈ ਇੱਕ ਜੈਕਾਰਾ ਛੱਡੇ। ਇੱਕ ਬੇਨਤੀ ਮੈਂ ਹੋਰ ਕਰਨੀ ਆ।
ਇੱਕ ਬੇਨਤੀ ਮੈਂ ਹੋਰ ਕਰਨੀ ਆ।
ਮੈਂ ਹੁਣੇ ਕੁਛ ਮੁੰਡਿਆਂ ਨੂੰ ਮਿਲਣ ਡਿਆ ਸੀ ਤੇ ਮੈਂ ਵਿਆਹ ਦਾ ਪੁੱਛਿਆ ਉਹਨਾਂ ਨੂੰ, ਤੇ ਕਿਸੇ ਦੀ ਉਮਰ 28 ਸਾਲ, 29 ਸਾਲ, ਕਹਿੰਦੇ ਜੀ ਅਜੇ ਵਿਆਹ ਨਹੀਂ ਹੋਇਆ।
ਮੈਂ ਹੁਣੇ ਕੁਛ ਮੁੰਡਿਆਂ ਨੂੰ ਮਿਲਣ ਡਿਆ ਸੀ ਤੇ ਮੈਂ ਵਿਆਹ ਦਾ ਪੁੱਛਿਆ ਉਹਨਾਂ ਨੂੰ, ਤੇ ਕਿਸੇ ਦੀ ਉਮਰ 28 ਸਾਲ, 29 ਸਾਲ, ਕਹਿੰਦੇ ਜੀ ਅਜੇ ਵਿਆਹ ਨਹੀਂ ਹੋਇਆ।
ਇੱਕ ਤੇ ਮੈਂ ਬਜ਼ੁਰਗਾਂ ਨੂੰ ਕਹਿੰਦਾ ਵੀ ਇਹਨਾਂ ਦੇ ਵਿਚੋਲੇ ਬਣੋ ਤੇ ਇਹਨਾਂ ਨੂੰ ਰਿਸ਼ਤਾ ਕਰਾਓ।
ਇੱਕ ਤੇ ਮੈਂ ਬਜ਼ੁਰਗਾਂ ਨੂੰ ਕਹਿੰਦਾ ਵੀ ਇਹਨਾਂ ਦੇ ਵਿਚੋਲੇ ਬਣੋ ਤੇ ਇਹਨਾਂ ਨੂੰ ਰਿਸ਼ਤਾ ਕਰਾਓ।
ਸਮੇਂ ਸਿਰ ਵਿਆਹ ਹੋਣੇ ਚਾਹੀਦੇ ਆ ਆਪਣੇ ਭਾਈਚਾਰੇ 'ਚ, ਸਿੱਖਾਂ ਦੇ ਵਿੱਚ, ਤੇ ਨਾਲ ਹੀ ਜਿਨ੍ਹਾਂ ਦੇ ਆਨੰਦ ਕਾਰਜ ਹੋ ਗਏ ਆ, 3 ਤੋਂ 4 ਆਪਾਂ ਨੂੰ ਗੁਰੂ ਦੀ ਦਾਤ ਬੱਚੇ ਵੀ ਚਾਹੀਦੇ ਆ, ਤਾਂ ਹੀ ਆਪਾਂ ਵਧਾਂਗੇ।
ਸਮੇਂ ਸਿਰ ਵਿਆਹ ਹੋਣੇ ਚਾਹੀਦੇ ਆ ਆਪਣੇ ਭਾਈਚਾਰੇ 'ਚ, ਸਿੱਖਾਂ ਦੇ ਵਿੱਚ, ਤੇ ਨਾਲ ਹੀ ਜਿਨ੍ਹਾਂ ਦੇ ਆਨੰਦ ਕਾਰਜ ਹੋ ਗਏ ਆ, 3 ਤੋਂ 4 ਆਪਾਂ ਨੂੰ ਗੁਰੂ ਦੀ ਦਾਤ ਬੱਚੇ ਵੀ ਚਾਹੀਦੇ ਆ, ਤਾਂ ਹੀ ਆਪਾਂ ਵਧਾਂਗੇ।
ਪਹਿਲਾਂ 35-35 ਹਜ਼ਾਰ ਸ਼ਹੀਦ ਹੋਏ, ਪਰ ਆਪਣੇ ਵੇਖੋ ਧੀਆਂ ਪੁੱਤ ਹੀ ਬੜੇ ਹੁੰਦੇ ਸੀ।
ਪਹਿਲਾਂ 35-35 ਹਜ਼ਾਰ ਸ਼ਹੀਦ ਹੋਏ, ਪਰ ਆਪਣੇ ਵੇਖੋ ਧੀਆਂ ਪੁੱਤ ਹੀ ਬੜੇ ਹੁੰਦੇ ਸੀ।
ਜੇ 2-3 ਸ਼ਹੀਦ ਵੀ ਹੋ ਜਾਂਦੇ, 3-4 ਮਗਰ ਵੀ ਹੁੰਦੇ ਸੀ, ਪਰਵਾਹ ਨਹੀਂ ਸੀ ਹੈਗੀ।
ਜੇ 2-3 ਸ਼ਹੀਦ ਵੀ ਹੋ ਜਾਂਦੇ, 3-4 ਮਗਰ ਵੀ ਹੁੰਦੇ ਸੀ, ਪਰਵਾਹ ਨਹੀਂ ਸੀ ਹੈਗੀ।
ਤੋ ਬਜ਼ੁਰਗਾਂ ਦਾ ਕੰਮ ਆ ਨੌਜਵਾਨਾਂ ਨੂੰ ਸਾਂਭਣਾ, ਇਹਨਾਂ ਦੇ ਰਿਸ਼ਤੇ ਕਰਾਓ ਜਿਨ੍ਹਾਂ ਦੇ ਅਜੇ ਨਹੀਂ ਹੋਏ, ਤੇ ਵਿਆਹ ਸਮੇਂ ਸਿਰ ਹੋਣੇ ਚਾਹੀਦੇ ਆ।
ਤੋ ਬਜ਼ੁਰਗਾਂ ਦਾ ਕੰਮ ਆ ਨੌਜਵਾਨਾਂ ਨੂੰ ਸਾਂਭਣਾ, ਇਹਨਾਂ ਦੇ ਰਿਸ਼ਤੇ ਕਰਾਓ ਜਿਨ੍ਹਾਂ ਦੇ ਅਜੇ ਨਹੀਂ ਹੋਏ, ਤੇ ਵਿਆਹ ਸਮੇਂ ਸਿਰ ਹੋਣੇ ਚਾਹੀਦੇ ਆ।
ਤੇ
ਤੇ
ਕਿਰਤ ਕੋਈ ਮਾੜੀ ਨਹੀਂ ਆ, ਕੋਈ ਵੀ ਕਿਰਤ ਕਰੋ ਸਾਫ ਸੁਥਰੀ ਇਮਾਨਦਾਰੀ ਵਾਲੀ, ਗੁਰੂ ਬਰਕਤ ਪਾਵੇਗਾ।
ਕਿਰਤ ਕੋਈ ਮਾੜੀ ਨਹੀਂ ਆ, ਕੋਈ ਵੀ ਕਿਰਤ ਕਰੋ ਸਾਫ ਸੁਥਰੀ ਇਮਾਨਦਾਰੀ ਵਾਲੀ, ਗੁਰੂ ਬਰਕਤ ਪਾਵੇਗਾ।
ਇਥੋਂ ਦੀ ਸੰਗਤ ਦੀ ਖੁਸ਼ੀ, ਇਥੋਂ ਦੇ ਸੰਗਤ ਦਾ ਜੋਸ਼, ਮਨ ਨੂੰ ਬਹੁਤ ਤਸੱਲੀ ਮਿਲੀ।
ਇਥੋਂ ਦੀ ਸੰਗਤ ਦੀ ਖੁਸ਼ੀ, ਇਥੋਂ ਦੇ ਸੰਗਤ ਦਾ ਜੋਸ਼, ਮਨ ਨੂੰ ਬਹੁਤ ਤਸੱਲੀ ਮਿਲੀ।
ਆਪਾਂ ਇੱਕ ਪਰਿਵਾਰ ਵਾਂ, ਭਾਵੇਂ ਤੁਸੀਂ ਪੰਜਾਬ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਹੋ, ਪਰ ਜਦੋਂ ਤੁਹਾਡੇ ਇੱਥੇ ਉਜਾੜੇ ਦੀ ਗੱਲ ਚੱਲੀ ਤੇ ਸਾਰੇ ਪੰਜਾਬ ਵਿੱਚ ਤੇ ਦੁਨੀਆ 'ਚ ਰਹਿਣ ਵਾਲੇ ਸਿੱਖ ਚਿੰਤਤ ਹੋਏ।
ਆਪਾਂ ਇੱਕ ਪਰਿਵਾਰ ਵਾਂ, ਭਾਵੇਂ ਤੁਸੀਂ ਪੰਜਾਬ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਹੋ, ਪਰ ਜਦੋਂ ਤੁਹਾਡੇ ਇੱਥੇ ਉਜਾੜੇ ਦੀ ਗੱਲ ਚੱਲੀ ਤੇ ਸਾਰੇ ਪੰਜਾਬ ਵਿੱਚ ਤੇ ਦੁਨੀਆ 'ਚ ਰਹਿਣ ਵਾਲੇ ਸਿੱਖ ਚਿੰਤਤ ਹੋਏ।
ਇਹ ਸਿਰਫ ਸਾਡੀ ਕੌਮ ਆ ਜਿਹਨੂੰ ਗੁਰੂ ਨੇ ਇੱਕ ਪਰਿਵਾਰ ਬਣਾਇਆ ਵਾ, ਔਰ ਅਸੀਂ ਪਰਿਵਾਰ ਵਾਂ, ਸਾਡੇ ਦੁੱਖ ਸੁੱਖ ਸਾਂਝੇ ਆ।
ਇਹ ਸਿਰਫ ਸਾਡੀ ਕੌਮ ਆ ਜਿਹਨੂੰ ਗੁਰੂ ਨੇ ਇੱਕ ਪਰਿਵਾਰ ਬਣਾਇਆ ਵਾ, ਔਰ ਅਸੀਂ ਪਰਿਵਾਰ ਵਾਂ, ਸਾਡੇ ਦੁੱਖ ਸੁੱਖ ਸਾਂਝੇ ਆ।
ਮੈਂ ਦੁਨੀਆ ਭਰ ਦੇ ਸਿੱਖਾਂ ਨੂੰ ਵੀ ਅਪੀਲ ਕਰਦਾ, ਪੂਰੀ ਦੁਨੀਆ ਦੇ ਸਿੱਖਾਂ ਨੂੰ, ਭਾਵੇਂ America, Africa, Canada, Australia, Europe, ਜਿੱਥੇ ਮਰਜ਼ੀ ਆ, ਜਦੋਂ ਵੀ ਕਿਤੇ ਕੋਈ ਸਾਡੇ ਇੱਥੋਂ ਦੇ ਸਿੱਖ ਭਰਾਵਾਂ ਦੇ ਨਾਲ ਬੇਇਨਸਾਫੀ ਕਰੇ, ਆਪਾਂ ਪੂਰੀ ਦੁਨੀਆ ਦੇ ਵਿੱਚ ਬੁਲੰਦ ਆਵਾਜ਼ ਦੇ ਨਾਲ ਇਹਨਾਂ ਦੇ ਹੱਕ ਦੇ ਵਿੱਚ ਖਲੋਵਾਂਗੇ,
ਮੈਂ ਦੁਨੀਆ ਭਰ ਦੇ ਸਿੱਖਾਂ ਨੂੰ ਵੀ ਅਪੀਲ ਕਰਦਾ, ਪੂਰੀ ਦੁਨੀਆ ਦੇ ਸਿੱਖਾਂ ਨੂੰ, ਭਾਵੇਂ America, Africa, Canada, Australia, Europe, ਜਿੱਥੇ ਮਰਜ਼ੀ ਆ, ਜਦੋਂ ਵੀ ਕਿਤੇ ਕੋਈ ਸਾਡੇ ਇੱਥੋਂ ਦੇ ਸਿੱਖ ਭਰਾਵਾਂ ਦੇ ਨਾਲ ਬੇਇਨਸਾਫੀ ਕਰੇ, ਆਪਾਂ ਪੂਰੀ ਦੁਨੀਆ ਦੇ ਵਿੱਚ ਬੁਲੰਦ ਆਵਾਜ਼ ਦੇ ਨਾਲ ਇਹਨਾਂ ਦੇ ਹੱਕ ਦੇ ਵਿੱਚ ਖਲੋਵਾਂਗੇ,
ਕਿਉਂਕਿ ਗੱਲ ਕਹਿੰਦੇ ਸਹੇ ਦੀ ਨਹੀਂ ਪਹੇ ਦੀ ਆ।
ਕਿਉਂਕਿ ਗੱਲ ਕਹਿੰਦੇ ਸਹੇ ਦੀ ਨਹੀਂ ਪਹੇ ਦੀ ਆ।
ਇੱਕ ਥਾਂ ਤੋਂ ਉਜਾੜਨ ਲੱਗ ਪਏ ਤੇ ਥਾਂ ਥਾਂ ਤੋਂ ਉਜਾੜਨਗੇ।
ਇੱਕ ਥਾਂ ਤੋਂ ਉਜਾੜਨ ਲੱਗ ਪਏ ਤੇ ਥਾਂ ਥਾਂ ਤੋਂ ਉਜਾੜਨਗੇ।
ਇਸ ਕਰਕੇ ਆਪਾਂ ਇਕੱਠੇ ਰਹਿਣਾ।
ਇਸ ਕਰਕੇ ਆਪਾਂ ਇਕੱਠੇ ਰਹਿਣਾ।
ਸਰਕਾਰਾਂ ਨੂੰ ਬਹੁਤ ਖੁੱਲੇ ਦਿਲ ਦੇ ਨਾਲ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ।
ਸਰਕਾਰਾਂ ਨੂੰ ਬਹੁਤ ਖੁੱਲੇ ਦਿਲ ਦੇ ਨਾਲ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ।
ਇਹੋ ਜਿਹੀ ਬਹਾਦਰ ਕੌਮ ਦੇ ਨਾਲ ਕਦੀ ਵਿਗਾੜਨੀ ਨਹੀਂ ਚਾਹੀਦੀ।
ਇਹੋ ਜਿਹੀ ਬਹਾਦਰ ਕੌਮ ਦੇ ਨਾਲ ਕਦੀ ਵਿਗਾੜਨੀ ਨਹੀਂ ਚਾਹੀਦੀ।
ਮਾਰਸ਼ਲ ਕੌਮ ਜਿਹੜੀ ਬਾਰਡਰ ਤੇ ਦਸਤਾਰਾਂ ਵਾਲੇ ਜਦੋਂ ਖੜਦੇ ਆ ਤੇ ਦੁਸ਼ਮਣ ਜਿਹੜੇ ਆ ਕੰਬਦੇ ਆ ਵੀ ਸਾਹਮਣੇ ਸਰਦਾਰ ਖੜਾ ਈ, ਹਰੀ ਸਿੰਘ ਨਲੂਏ ਦੇ ਵਾਰਸ।
ਮਾਰਸ਼ਲ ਕੌਮ ਜਿਹੜੀ ਬਾਰਡਰ ਤੇ ਦਸਤਾਰਾਂ ਵਾਲੇ ਜਦੋਂ ਖੜਦੇ ਆ ਤੇ ਦੁਸ਼ਮਣ ਜਿਹੜੇ ਆ ਕੰਬਦੇ ਆ ਵੀ ਸਾਹਮਣੇ ਸਰਦਾਰ ਖੜਾ ਈ, ਹਰੀ ਸਿੰਘ ਨਲੂਏ ਦੇ ਵਾਰਸ।
ਗੁਰਬਾਣੀ ਨਾਲ ਵੀ ਜੁੜਨਾ।
ਗੁਰਬਾਣੀ ਨਾਲ ਵੀ ਜੁੜਨਾ।
ਦੂਜਾ, ਗੁਰੂ ਸਾਹਿਬ ਇੱਧਰ ਵੀ ਆਏ ਇਲਾਕਿਆਂ 'ਚ ਸਿੱਖੀ ਫੈਲੀ।
ਦੂਜਾ, ਗੁਰੂ ਸਾਹਿਬ ਇੱਧਰ ਵੀ ਆਏ ਇਲਾਕਿਆਂ 'ਚ ਸਿੱਖੀ ਫੈਲੀ।
ਔਰ ਪ੍ਰਧਾਨ ਸਾਹਿਬ ਖਲੋਤੇ ਮੇਰੇ ਭਾਈ ਗੁਰਜੀਤ ਸਿੰਘ ਜੀ ਤੇ ਜਨਰਲ ਸਕੱਤਰ ਭਾਈ ਸੰਗਮ ਸਿੰਘ ਜੀ, ਤੇ ਜਿਹੜੇ ਇੱਧਰ ਦੀ ਜਿਹੜਾ ਸਿੱਖ ਬੋਰਡ ਆ,
ਔਰ ਪ੍ਰਧਾਨ ਸਾਹਿਬ ਖਲੋਤੇ ਮੇਰੇ ਭਾਈ ਗੁਰਜੀਤ ਸਿੰਘ ਜੀ ਤੇ ਜਨਰਲ ਸਕੱਤਰ ਭਾਈ ਸੰਗਮ ਸਿੰਘ ਜੀ, ਤੇ ਜਿਹੜੇ ਇੱਧਰ ਦੀ ਜਿਹੜਾ ਸਿੱਖ ਬੋਰਡ ਆ,
ਉਹ ਸਾਰਿਆਂ ਦਾ ਹੀ ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਸਿੱਖੀ ਨੂੰ ਫੈਲਾਈਏ।
ਉਹ ਸਾਰਿਆਂ ਦਾ ਹੀ ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਸਿੱਖੀ ਨੂੰ ਫੈਲਾਈਏ, ਆਪਾਂ ਵੱਧ ਤੋਂ ਵੱਧ ਸਿੱਖੀ ਦੇ ਬਾਰੇ ਦੱਸੀਏ।
ਆਪਾਂ ਵੱਧ ਤੋਂ ਵੱਧ ਸਿੱਖੀ ਦੇ ਬਾਰੇ ਦੱਸੀਏ। ਤੁਹਾਨੂੰ ਲਿਟਰੇਚਰ ਜਿੰਨਾ ਚਾਹੀਦਾ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਤੁਹਾਨੂੰ ਚਾਹੀਦਾ ਲਿਟਰੇਚਰ ਦੇ ਤੌਰ ਤੇ, ਸਾਨੂੰ ਹੁਕਮ ਲਾਇਓ, ਤੁਹਾਡੇ ਕੋਲ ਪਹੁੰਚੇਗਾ।
ਤੁਹਾਨੂੰ ਲਿਟਰੇਚਰ ਜਿੰਨਾ ਚਾਹੀਦਾ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਤੁਹਾਨੂੰ ਚਾਹੀਦਾ ਲਿਟਰੇਚਰ ਦੇ ਤੌਰ ਤੇ ਸਾਨੂੰ ਹੁਕਮ ਲਾਇਓ, ਤੁਹਾਡੇ ਕੋਲ ਪਹੁੰਚੇਗਾ।
ਆਪਾਂ ਆਪਣੇ ਬੱਚਿਆਂ ਨੂੰ ਵੀ ਜੋੜੀਏ, ਦੂਜਿਆਂ ਨੂੰ ਵੀ ਦੱਸੀਏ।
ਆਪਾਂ ਆਪਣੇ ਬੱਚਿਆਂ ਨੂੰ ਵੀ ਜੋੜੀਏ, ਦੂਜਿਆਂ ਨੂੰ ਵੀ ਦੱਸੀਏ।
ਬਾਕੀ ਇੱਥੋਂ ਦੇ ਸਮਾਜ ਦੇ ਨਾਲ ਆਪਾਂ ਸਾਂਝ ਬਣਾ ਕੇ ਰੱਖਣੀ ਆ।
ਬਾਕੀ ਇੱਥੋਂ ਦੇ ਸਮਾਜ ਦੇ ਨਾਲ ਆਪਾਂ ਸਾਂਝ ਬਣਾ ਕੇ ਰੱਖਣੀ ਆ ਕਿਸੇ ਨਾਲ ਆਪਾਂ, ਕਿਉਂਕਿ ਸਿੱਖ ਕਿਸੇ ਨਾਲ ਵਧੀਕੀ ਨਹੀਂ ਕਰਦਾ, ਆਪਾਂ ਨਜਾਇਜ਼ ਕਿਸੇ ਨਾਲ ਲੜਦੇ ਵੀ ਨਹੀਂ, ਨਾ ਲੜਨਾ ਹੀ ਆ।
ਕਿਸੇ ਨਾਲ ਆਪਾਂ, ਕਿਉਂਕਿ ਸਿੱਖ ਕਿਸੇ ਨਾਲ ਵਧੀਕੀ ਨਹੀਂ ਕਰਦਾ, ਆਪਾਂ ਨਜਾਇਜ਼ ਕਿਸੇ ਨਾਲ ਲੜਦੇ ਵੀ ਨਹੀਂ, ਨਾ ਲੜਨਾ ਹੀ ਆ। ਇੱਥੋਂ ਦੇ ਸਾਰੇ ਲੋਕ ਸਾਡਾ ਹੀ ਭਾਈਚਾਰਾ ਵਾ, ਤੁਸੀਂ ਵੀ ਇੱਥੋਂ ਦੇ, ਉਹ ਵੀ ਇੱਥੋਂ ਦੇ।
ਇੱਥੋਂ ਦੇ ਸਾਰੇ ਲੋਕ ਸਾਡਾ ਹੀ ਭਾਈਚਾਰਾ ਵਾ, ਤੁਸੀਂ ਵੀ ਇੱਥੋਂ ਦੇ, ਉਹ ਵੀ ਇੱਥੋਂ ਦੇ।
ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹਿਣਾ, ਪਰ ਆਪਣੇ ਧਰਮ 'ਚ ਪਰਪੱਕ ਰਹਿਣਾ।
ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹਿਣਾ, ਪਰ ਆਪਣੇ ਧਰਮ 'ਚ ਪਰਪੱਕ ਰਹਿਣਾ।
ਆਨੰਦ ਕਾਰਜ ਬੱਚੇ ਬੱਚੀਆਂ ਨੇ ਆਪਣੇ ਧਰਮ ਦੇ ਵਿੱਚ ਹੀ ਕਰਨੇ ਆ, ਤੇ ਆਪਣੇ ਧਰਮ ਦੇ ਵਿੱਚ ਪਰਪੱਕ ਰਹਿ ਕੇ ਗੁਰਬਾਣੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ।
ਆਨੰਦ ਕਾਰਜ ਬੱਚੇ ਬੱਚੀਆਂ ਨੇ ਆਪਣੇ ਧਰਮ ਦੇ ਵਿੱਚ ਹੀ ਕਰਨੇ ਆ, ਤੇ ਆਪਣੇ ਧਰਮ ਦੇ ਵਿੱਚ ਪਰਪੱਕ ਰਹਿ ਕੇ ਗੁਰਬਾਣੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ।
ਅੱਜ ਪੰਜਾਬੀ ਲੇਨ ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਬਹੁਤ ਪੁਰਾਣਾ।
ਅੱਜ ਪੰਜਾਬੀ ਲੇਨ ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਬਹੁਤ ਪੁਰਾਣਾ।
ਇੱਥੇ ਜਦੋਂ ਗੁਰੂ ਸਾਹਿਬ ਜੀ ਦੀ 350 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਆ, ਗੁਰੂ ਨੂੰ ਯਾਦ ਕਰਦਿਆਂ ਹੋਇਆਂ ਆਪਾਂ ਸਾਰੇ ਪ੍ਰਣ ਕਰੀਏ।
ਇੱਥੇ ਜਦੋਂ ਗੁਰੂ ਸਾਹਿਬ ਜੀ ਦੀ 350 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਆ, ਗੁਰੂ ਨੂੰ ਯਾਦ ਕਰਦਿਆਂ ਹੋਇਆਂ ਆਪਾਂ ਸਾਰੇ ਪ੍ਰਣ ਕਰੀਏ।
ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਡਰੇ ਹੋਏ ਲੋਕਾਂ ਨੂੰ ਇੱਕ ਉਪਦੇਸ਼ ਦ੍ਰਿੜ ਕਰਵਾਇਆ ਸੀ, ਉਹ ਆਪਾਂ ਸੰਗਤੀ ਰੂਪ ਦੇ ਵਿੱਚ ਪੜ੍ਹਨਾ ਤੇ ਸਮਾਪਤੀ ਕਰਨੀ ਆ।
ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਡਰੇ ਹੋਏ ਲੋਕਾਂ ਨੂੰ ਇੱਕ ਉਪਦੇਸ਼ ਦ੍ਰਿੜ ਕਰਵਾਇਆ ਸੀ, ਉਹ ਆਪਾਂ ਸੰਗਤੀ ਰੂਪ ਦੇ ਵਿੱਚ ਪੜ੍ਹਨਾ ਤੇ ਸਮਾਪਤੀ ਕਰਨੀ ਆ।
ਭੈ ਕਾਹੂ ਕਉ ਦੇਤ ਨ, ਭੈ ਕਾਹੂ ਕਉ ਦੇਤ ਨ।
ਭੈ ਕਾਹੂ ਕਉ ਦੇਤ ਨੈ, ਭੈ ਕਾਹੂ ਕਉ ਦੇਤ ਨੈ।
ਨਹਿ ਪੈਮਾਨ ਧਿਆਨ, ਨਹਿ ਪੈਮਾਨ ਧਿਆਨ।
ਨਹਿ ਪੈਮਾਨ ਧਿਆਨ, ਨਹਿ ਪੈਮਾਨ ਧਿਆਨ।
ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ।
ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ।
ਗਿਆਨੀ ਤਾਹੇ ਬਖਾਨ, ਗਿਆਨੀ ਤਾਹੇ ਬਖਾਨ।
ਗਿਆਨੀ ਤਾਹੇ ਬਖਾਨ, ਗਿਆਨੀ ਤਾਹੇ ਬਖਾਨ।
ਜੋ ਤੋ ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ ਖੇਲਣ ਕਾ ਚਾਉ।
ਜੋ ਤੋ ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ ਖੇਲਣ ਕਾ ਚਾਉ।
ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ।
ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ।
ਇਤ ਮਰਗ ਪੈਰ ਧਰੀਜੈ, ਇਤ ਮਰਗ ਪੈਰ ਧਰੀਜੈ।
ਮਰਗ ਪੈਰ ਧਰੀਜੈ, ਮਰਗ ਪੈਰ ਧਰੀਜੈ।
ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ।
ਦੀਜੈ ਕਾਣ ਨਾ ਕੀਜੈ, ਸਿਰ ਦੀਜੈ ਕਾਣ ਨਾ ਕੀਜੈ।
ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਇਹ ਗੁਰੂ ਦਾ ਉਪਦੇਸ਼ ਆ, ਨਾ ਡਰਨਾ ਨਾ ਡਰਾਉਣਾ। ਤੇ ਆ ਮੇਰੇ ਸਾਹਮਣੇ ਨੌਜਵਾਨ ਬੈਠਾ, ਊੜਾ ਐੜਾ ਲਿਖਿਆ ਇਹਦੇ, ਜਿਹੜੀ ਇਹਨੇ ਬੁੱਕਲ ਮਾਰੀ ਆ। ਇਹ ਊੜਾ ਐੜਾ ਵੀ ਆਪਾਂ ਬੱਚਿਆਂ ਨੂੰ, ਮੈਨੂੰ ਖੁਸ਼ੀ ਹੋਈ, ਬਹੁਤ ਬੱਚੇ ਮੈਂ ਮਿਲਿਆ ਤੇ ਠੇਠ ਪੰਜਾਬੀ ਬੋਲਦੇ ਮਾਝੇ ਵਾਲੀ। ਤੋ ਆਪਾਂ ਪੰਜਾਬੀ ਬੋਲਣੀ ਆ, ਪੰਜਾਬੀ ਲਿਖਣੀ ਆ, ਪੰਜਾਬੀ ਸਿੱਖਣੀ ਆ। ਬੋਲੀਆਂ ਸਾਰੀਆਂ ਸਿੱਖ ਲਓ, ਪਰ ਪੰਜਾਬੀ ਪਹਿਲੀ ਆਪਣੀ, ਪੰਜਾਬੀ ਮਾਂ ਬੋਲੀ ਆ। ਤੋ ਨੌਜਵਾਨ ਨੇ ਊੜਾ ਐੜਾ ਤੇ ਬਹੁਤ ਸੋਹਣਾ ਲਿਆ ਆ ਤੇ ਜੂੜਾ ਵੀ ਹੈਗਾ ਤੇ ਥੋੜੀ ਜਿਹੀ ਕਮੀ ਆ, ਦਾੜ੍ਹੀ ਕੱਟੀ ਹੋਈ ਮੈਨੂੰ ਲੱਗਦਾ, ਤੇ ਆਸ ਇਹ ਆ ਵੀ ਅੱਗੇ ਤੋਂ ਨਹੀਂ ਕਟਾਊਗਾ। ਆਪਣੇ ਘਰਾਂ ਦੇ ਵਿੱਚ ਬੱਚਿਆਂ ਨੂੰ ਊੜੇ ਦੇ ਨਾਲ ਤੇ ਜੂੜੇ ਦੇ ਨਾਲ ਆਪਾਂ ਜੋੜਨਾ ਵਾ। ਪੰਜਾਬੀ ਗੁਰਦੁਆਰਿਆਂ ਦੇ ਵਿੱਚ ਪ੍ਰਧਾਨ ਸਾਹਿਬ ਖਲੋਤੇ, ਇੱਥੇ ਪ੍ਰਬੰਧ ਕਰਾਈਏ ਆਪਾਂ। ਘਰਾਂ ਦੇ ਵਿੱਚ ਬਜ਼ੁਰਗ ਦੱਸਣ, ਕਿਉਂਕਿ ਪੰਜਾਬੀ ਸਾਡੀ ਪਛਾਣ ਆ ਤੇ ਗੁਰੂ ਸਾਹਿਬ ਜੀ ਨੇ ਸਾਰੀ ਬਾਣੀ ਦੀ ਲਿਪੀ ਪੰਜਾਬੀ ਆ। ਊੜੈ ਉਪਮਾ ਤਾਂ ਕੀ ਕੀਜੈ, ਜਾ ਕਾ ਅੰਤ ਨਾ ਪਾਇਆ। ਪੱਟੀ ਲਿਖੀ ਮੈਂ ਗਿਆ ਨਨਕਾਣਾ ਸਾਹਿਬ ਪਾਕਿਸਤਾਨ, ਉੱਥੇ ਗੁਰਦੁਆਰਾ ਵੀ ਆ। ਤੋ ਬੱਚਿਆਂ ਨੂੰ ਸਭ ਤੋਂ ਪਹਿਲਾਂ ਊੜਾ ਐੜਾ ਸਿਖਾਈਏ, ਸਿੱਖੀ ਦਾ ਇਤਿਹਾਸ ਦੱਸੀਏ, ਉਹਨਾਂ ਨੂੰ ਸਿੱਖੀ ਗੈਰਤ ਤੇ ਅਣਖ ਦੇ ਨਾਲ ਜੋੜੀਏ ਤੇ ਚੜ੍ਹਦੀ ਕਲਾ ਦੇ ਵਿੱਚ ਰਹੀਏ। ਮੈਂ ਸਮੁੱਚੀ ਹੀ ਸ਼ਿਲੌਂਗ ਦੀ ਸੰਗਤ, ਗੁਹਾਟੀ ਦੀ ਸੰਗਤ, ਧੂਬੜੀ ਸਾਹਿਬ ਅਤੇ ਜਿਹੜਾ ਇਹ ਨਾਰਥ ਈਸਟ ਇਲਾਕਾ ਵਾ, ਇਸ ਸਮੁੱਚੇ ਇਲਾਕੇ ਦੀ ਸਿੱਖ ਸੰਗਤ ਲਈ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਗੇ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਵਾਂ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਪੰਥ ਦੇ ਵਾਲੀ, ਗੁਰੂ ਗ੍ਰੰਥ ਸਾਹਿਬ ਜੀ, ਤੇ ਮੈਂ ਗੁਰੂ ਅੱਗੇ ਅਰਦਾਸ ਵੀ ਕਰਦਾ, ਜਿਹੜੇ ਸਾਡੇ ਇਹ ਸਿੱਖ ਪਰਿਵਾਰ ਕਈ ਸੌ ਸਾਲਾਂ ਤੋਂ ਇੱਥੇ ਵਸੇ ਆ, ਇਹ ਸਦਾ ਇੱਥੇ ਵਸਦੇ ਰਹਿਣ, ਸਿੱਖੀ ਇੱਥੇ ਵਧੇ ਫੁੱਲੇ, ਪ੍ਰਫੁੱਲਤ ਹੋਵੇ ਤੇ ਨਾਲ ਦੀ ਨਾਲ ਅਸੀਂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਦੇ ਕਾਰਜ ਵੀ ਕਰਦੇ ਰਹੀਏ ਜੀ। ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ, ਗੁਰੂ ਸਾਹਿਬ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਸਿੱਖਾਂ ਦੇ ਨਾਮ ਕਿੱਡੇ ਕਿੱਡੇ ਤਗੜੇ ਆ, ਬੋਹੜ ਸਿੰਘ, ਨਿਹਾਲ ਸਿੰਘ, ਨਿਬਾਹੂ ਸਿੰਘ, ਤੇ ਅੱਜ ਸਾਹਿਬਜ਼ਾਦਾ ਕਲਗੀਧਰ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਦਾ ਵੀ ਅੱਜ ਜਨਮ ਦਿਨ ਹੈਗਾ, ਬਾਬਾ ਫਤਿਹ ਸਿੰਘ। ਤੇ ਵੇਖੋ ਨਾਮ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ। ਤੋ ਬੱਚਿਆਂ ਦੇ ਨਾਮ ਤਕੜੇ ਰੱਖਣੇ ਆ। ਨਾਮ ਸੁਣ ਕੇ ਹੀ ਅਗਲਾ ਕੰਬ ਜੇ ਵੀ ਨਾਮ ਏਡਾ ਤਗੜਾ ਤੇ ਬੰਦਾ ਕਿੱਡਾ ਦਲੇਰ ਹੋਣਾ। ਛੋਟੇ ਨਾਮ ਨਹੀਂ ਰੱਖਣੇ। ਸਿੰਘ ਤੇ ਕੌਰ ਨਾਲ ਲਾਉਣਾ, ਬੱਚਿਆਂ ਨੂੰ ਪਿਆਰ ਕਰਨਾ, ਆਪਸ ਵਿੱਚ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹਿਣਾ, ਹਰ ਧੀ ਭੈਣ ਨੂੰ ਆਪਣੀ ਧੀ ਭੈਣ ਮੰਨਣਾ ਤੇ ਸਾਰੀਆਂ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਸਾਨੂੰ ਗੁਰੂ ਨੇ ਸਿਖਾਈ। ਪਰ ਸਮੇਂ ਸਿਰ ਵਿਆਹ ਵੀ ਕਰਵਾ ਲੈਣੇ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।